ਜਿਹੜਾ ਸਾਡਾ Punjab ਹੈ
ਜੀ,
ਇਹ ਖੇਤੀ ਪ੍ਰਧਾਨ ਸੂਬਾ ਹੈ।
ਜੀ ਬਿਲਕੁਲ।
ਸਦੀਆਂ ਤੋਂ ਲੈ ਕੇ ਮਤਲਬ ਇਸ ਖਿੱਤੇ ਦੇ ਵਿੱਚ ਖੇਤੀ ਹੁੰਦੀ ਹੈ।
ਜੀ।
ਹਰ ਇੱਕ ਫਸਲ ਇਸ Punjab ਦੀ ਧਰਤੀ 'ਤੇ ਪੈਦਾ ਹੁੰਦੀ ਹੈ।
ਜੀ।
ਔਰ ਪੂਰੀ ਦੁਨੀਆ ਤੱਕ ਇਹ Punjab ਦੀ ਧਰਤੀ ਦੀ ਫਸਲ ਹੈ ਜਿਹੜੀ ਪੂਰੇ ਦੇਸ਼ ਨੂੰ ਪਾਲਦੀ ਹੈ।
ਬਿਲਕੁਲ।
ਸਾਨੂੰ ਜਿਹੜਾ ਕਿੱਤਾ ਕਿਰਸਾਣੀ ਦਾ ਕਿੱਤਾ ਸਾਡਾ ਮੇਨ ਧਰਮ ਹੈ। ਔਰ ਜੋ ਗੁਰੂ ਨਾਨਕ ਸਾਹਿਬ ਨੇ ਸਾਨੂੰ ਕਿਰਤ ਕਰੋ, ਵੰਡ ਛਕੋ, ਨਾਮ ਜਪੋ ਦਾ ਕੰਸੈਪਟ ਦਿੱਤਾ ਹੈ ਇਹ ਬਾਬੇ ਨਾਨਕ ਦੀ ਧਰਤੀ ਦੇ ਉੱਤੇ ਕਿਰਤ ਕਰੋ ਤੋਂ ਪਹਿਲਾਂ ਸਾਡਾ ਕਿੱਤਾ ਜਿਹੜਾ ਹੈਗਾ ਉਹ ਖੇਤੀ ਹੈ।
ਜੀ,
ਖੇਤੀ ਤੋਂ ਹੀ ਸਾਰਾ ਸਾਡਾ ਸਿਲਸਿਲਾ ਜਿਹੜਾ Punjab ਦਾ ਹੈ ਉਹ ਚੱਲਦਾ ਹੈ।
ਜੀ।
ਕਿੱਤੇ ਖੇਤੀ ਦੇ ਨਾਲ ਸੰਬੰਧਿਤ ਹੀ ਤਰਖਾਣਾ ਕੰਮ ਆਉਂਦਾ ਹੈ, ਲੁਹਾਰਾ ਕੰਮ ਆਉਂਦਾ ਹੈ, ਹੋਰ ਜਿੰਨੇ ਵੀ ਕਿੱਤਿਆਂ ਦੇ ਕੰਮ ਨੇ, ਚਾਹੇ ਕੋਈ ਕਿਸੇ ਵੀ ਕੋਈ ਕਿੱਤਾ ਹੈਗਾ, ਚਾਹੇ ਕੋਈ ਦਰਜੀ ਹੈ, ਕੋਈ ਜੁਲਾਹਾ ਹੈ, ਕੁਛ ਵੀ ਹੈ, ਉਹ ਕ- ਖੇਤੀ ਨਾਲ ਸੰਬੰਧਿਤ ਹੀ ਅਸੀਂ ਹੈਗੇ ਮਤਲਬ, ਕਿਉਂਕਿ ਸਾਨੂੰ ਸਾਰਾ ਆਮਦਨ ਸਾਰੀ ਖੇਤੀ ਦੀ ਹੋਈ ਹੈ।
ਜੀ। ਜੀ। ਹਾਂਜੀ।
ਇਸ ਕਰਕੇ ਜਿਹੜਾ ਹੈਗਾ ਵੀ ਅਸੀਂ ਪੁਰਾਣੇ Punjab ਦੇ ਵਿੱਚ ਜਿਉਂਏ ਹਾਂ, ਜਨਮ ਹੋਇਆ ਸਾਡਾ, ਅਸੀਂ ਉਹ Punjab ਨੂੰ ਵੇਖਿਆ ਵੀ ਬਚਪਨ, ਮੈਂ ਮੇਰੀ ਉੱਨੀ ਸੌ ਸੱਤਰ ਦਾ ਜਨਮ ਹੈ, ਵੀ ਮੈਂ ਬਚਪਨ ਦੇ ਵਿੱਚ ਉਹ ਚੀਜ਼ਾਂ ਦੇਖੀਆਂ ਨੇ, ਤੁਸੀਂ ਹੈਰਾਨ ਮੰਨੋਗੇ ਜੇ ਕਹਿ ਦਈਏ ਨਾ ਦੁੱਧ ਦੀਆਂ ਨਦੀਆਂ ਵਗਦੀਆਂ ਸੀ, ਤਾਂ ਉਹ ਗੱਲ ਸੱਚ ਹੈ।
ਹਾਂਜੀ। ਹਾਂਜੀ। ਜੀ,
ਹਰੇਕ ਘਰੇ ਘਰੇ ਇੰਨਾ ਦੁੱਧ ਹੁੰਦਾ ਸੀਗਾ ਵੀ ਸਾਡੇ ਅੰਦਰਲੇ ਘਰ ਹੈ ਵੀ ਦੋ ਤਿੰਨ ਜ਼ਿਮੀਂਦਾਰਾਂ ਦੇ ਘਰ ਇਹੋ ਜਿਹੇ ਸੀ ਵੀ ਉਹ ਵਾਸ਼ਿੰਗ ਮਸ਼ੀਨ, ਅੱਜ ਕਹਿੰਦੇ ਆ ਨਾ, ਵਾਸ਼ਿੰਗ ਮਸ਼ੀਨ ਦੇ ਵਿੱਚ ਦੁੱਧ ਰਿੜਕਦੇ ਹੁੰਦੇ ਸੀਗੇ। ਤੁਸੀਂ ਸੁਣਿਆ ਵੀ ਨਹੀਂ ਹੋਣਾ ਕਿਤੇ।
ਨਹੀਂ ਸੁਣਿਆ ਜੀ, ਪਹਿਲੀ ਵਾਰ ਸੁਣ ਰਿਹਾ ਮੈਂ।
ਵਾਸ਼ਿੰਗ ਮਸ਼ੀਨ ਦੇ ਵਿੱਚ ਦੁੱਧ ਰਿੜਕਦੇ ਹੁੰਦੇ ਸੀਗੇ ਅਤੇ ਘਿਓ ਕੱਢ ਲੈਂਦੇ ਹੁੰਦੇ ਸੀ। ਅਤੇ ਉਹਨਾਂ ਨੇ ਕੀ ਕਰਨਾ, ਜਿੱਥੋਂ ਦੀ ਟੂਟੀ ਡਰੇਨ ਕਰਦੇ ਨਾ ਪਾਣੀ, ਉੱਥੋਂ ਲ ਦਰਵਾਜ਼ੇ 'ਚ ਖਿੱਚ ਕੇ ਕਰ ਦਿੰਦੇ ਹੁੰਦੇ ਸੀਗੇ ਮਸ਼ੀਨ।
ਹਾਂਜੀ,
ਉਹ ਸਿੰਗਲ ਹੁੰਦੀ ਸੀਗੀ ਮਸ਼ੀਨ ਇਕੱਲੀ।
ਹਾਂਜੀ।
ਵੀ ਉਹ ਜਿਵੇਂ ਕੱਪੜੇ ਧੋਣ ਵਾਲੀ ਉਹ ਮੈਂ ਇੱਕ ਪਾਸੇ ਹੁੰਦੀ, ਉਹ ਸਿੰਗਲ ਹੀ ਹੁੰਦੀ, ਉਹ ਸੁਕਾਉਣ ਵਾਲੀ ਨਹੀਂ ਸੀ ਹੁੰਦੀ, ਐਡੀ ਛੋਟੀ ਜਿਹੀ ਹੁੰਦੀ ਸੀ।
ਹਾਂਜੀ। ਹਾਂਜੀ।
ਅਤੇ ਉਹਦੇ 'ਚ ਉਹ ਥੱਲਿਓਂ ਘੋਕੇ ਅਤੇ ਉਹਨਾਂ ਨੇ ਘਿਓ ਕੱਢ ਲੈਣਾ ਅਤੇ ਲੱਸੀ ਉਹਨਾਂ ਨੇ ਐਂ ਵੀ ਟੂਟੀ ਨਾਲ ਦਰਵਾਜ਼ੇ ਦੇ ਨਾਲ ਖਿੱਚ ਕੇ ਕਰ ਦੇਣੀ ਅਤੇ ਜਿਹਨੂੰ ਲੋੜ ਹੁੰਦੀ ਸੀ ਆਪਦੀ ਟੂਟੀ 'ਚੋਂ ਪਾਉਂਦਾ ਸੀ ਅਤੇ ਲੱਸੀ ਆਪਦਾ ਲੈ ਜਾਂਦਾ ਸੀ।
ਜੀ,
ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਸੀ ਵੀ ਮੈਨੂੰ ਲੱਸੀ ਚਾਹੀਦੀ ਹੈ।
ਕਿਆ ਬਾਤ।
ਜਿਹਨੂੰ ਲੋੜ ਆ ਆਪਦੀ ਪਾਈਪ 'ਚੋਂ ਟੂਟੀ 'ਚੋਂ ਕੱਢੋ, ਡੋਲੂ ਭਰੋ, ਆਪਦਾ ਲੈ ਜਾਓ।
ਅੱਜ ਕੱਲ੍ਹ ਤਾਂ ਪਾਣੀ ਵੀ ਨਹੀਂ ਐ ਕੋਈ ਦਿੰਦਾ ਜੀ।
ਪਾਣੀ ਵੀ ਨਹੀਂ ਮਿਲਦਾ। ਅਤੇ ਉਦੋਂ ਫਿਰ ਅਸੀਂ ਤਾਂ ਲੱਸੀ ਦੇ, ਜੇ ਕਿਸੇ ਨੂੰ ਦਹੀਂ ਦੀ ਲੋੜ ਹੁੰਦੀ ਸੀ ਅਤੇ ਜਾਂ ਘਿਓ ਦੀ ਲੋ ਮੱਖਣੀ ਦੀ ਲੋੜ ਹੁੰਦੀ, ਆਮ ਮਿਲਦਾ ਸੀ ਸਾਡੇ ਘਰਾਂ 'ਚੋਂ।
ਜੀ।
ਸੋ ਇਹ ਆ ਸਾਡਾ ਬਚਪਨ। ਹੁਣ ਸਾਡਾ ਜਦੋਂ ਇਹ ਗੱਡਿਆਂ ਦਾ ਇਹ ਯੁੱਗ ਸੀਗਾ ਅਤੇ ਸਾਡੇ ਬਲਦਾਂ ਵਾਲਾ ਜ਼ਮਾਨਾ ਸੀ,
ਜੀ,
ਉਦੋਂ Punjab ਸਿਰ ਕਰਜ਼ਾ ਕਿੰਨਾ ਕੁ ਸੀ?
ਨਹੀਂ ਸੀ ਜੀ।
ਕਰਜ਼ਾ ਹੈ ਨਹੀਂ ਸੀ।
ਨਹੀਂ ਸੀ।
ਉਦੋਂ ਇੱਕ ਕਹਾਵਤ ਸੀ, ਕਹਿੰਦੇ ਜਿਹਨੇ ਜਿਹਦੇ ਸਿਰ ਕਰਜ਼ਾ ਚੜ੍ਹ ਗਿਆ, ਬਈ ਜਿਹੜੇ ਸਾਡੇ ਵੱਡ ਵਡੇਰੇ ਸੀ ਨਾ, ਉਹ ਕਹਿੰਦੇ ਥੋੜ੍ਹੀ ਖਾ ਲਾਂਗੇ ਅਸੀਂ, ਕਰਜ਼ਾ ਨਹੀਂ ਸਿਰ ਚੜਾਉਣਾ।
ਜੀ। ਹਾਂਜੀ। ਹਾਂਜੀ।
ਵੀ ਜਿਹੜਾ ਗੁਰੂ ਸਾਹਿਬ ਨੇ ਸਾਨੂੰ ਸੰਤੋਖੀ ਜੀਵਨ ਦਿੱਤਾ ਰੁੱਖੀ ਮਿੱਸੀ ਖਾਣ ਦਾ,
ਹਾਂਜੀ।
ਸਾਨੂੰ ਰੀਸਾਂ ਕਰਨ ਨੂੰ ਤਾਂ ਕਿਹਾ ਹੀ ਨਹੀਂ।
ਜੀ।
ਸਾਨੂੰ ਕਹਿੰਦੇ ਤੁਸੀਂ ਮਿਹਨਤ ਕਰੋ, ਕਿਰਤ ਕਰੋ, ਆਪਦਾ ਜੋ ਮਰਜ਼ੀ ਬਣਾਓ।
ਜੀ। ਜੀ।
ਕਰਜ਼ਾ ਲੈ ਕੇ ਨਹੀਂ ਸਾਨੂੰ ਕਿਹਾ ਸੀ ਵੀ ਕਰਜ਼ਾ ਲੈ ਕੇ ਤੁਸੀਂ ਕੰਮ ਕਰਿਓ। ਜਦ ਖੇਤੀ ਧੰਦਾ ਸਾਡਾ ਇੰਨਾ ਲਾਹੇਵੰਦ ਸੀ ਵੀ ਜੋ ਹਰ ਇੱਕ ਚੀਜ਼ ਸਾਡੇ ਘਰੇ ਪੈਦਾ ਹੁੰਦੀ ਸੀ, ਲਾ ਕੱਲਾ ਨੂਣ ਤੇ ਚਾਹ ਨਹੀਂ ਸੀ ਮਤਲਬ ਲੈਂਦੇ ਸੀ ਬਾਹਰੋਂ।
ਬਿਲਕੁਲ ਜੀ।
ਗੁੜ ਸਾਡਾ ਘਰ ਦਾ, ਖੰਡ ਘਰ ਦੀ, ਹਲਦੀ ਮਿਰਚ ਮਸਾਲਾ ਘਰ ਦਾ, ਸਬਜ਼ੀ ਘਰ ਦੀ, ਸਾਗ ਘਰ ਦਾ, ਹਰ ਇੱਕ ਕਣਕ, ਜੌਂ, ਛੋਲੇ, ਜਵਾਰ ਸਭ ਕੁਛ ਸਾਡਾ ਘਰ ਦਾ ਸੀ।
ਹਾਂਜੀ।
ਅੱਜ ਹੁਣ ਫ ਫਰਕ ਕਿੱਥੇ ਆ ਗਿਆ? ਜਿਉਂ ਮੰਡੀਕਰਨ ਹੋ ਗਿਆ, ਮੰਡੀਕਰਨ ਨੇ ਦੋ ਫਸਲਾਂ ਸਾਡੀਆਂ ਦੋ ਫਸਲਾਂ 'ਤੇ ਆ ਗਏ ਸਾਡੇ ਲੋਕ, ਦਾਲਾਂ ਬੀਜਣੋਂ ਹਟ ਗਏ ਸਾਡੇ, ਅਤੇ ਕਿਉਂ ਝੋਨੇ ਅਤੇ ਕਣਕ 'ਤੇ ਆ ਗਏ, ਕੋ ਉਹਦੇ 'ਤੇ ਐਮ ਐਸ ਪੀ ਹੈ।
ਬਿਲਕੁਲ ਜੀ। ਬਿਲਕੁਲ। ਹਾਂਜੀ।
ਅਤੇ ਉਹ ਫਸਲਾਂ ਅਸੀਂ ਜੇ ਮੰਨ ਲਓ ਵੀ ਅਸੀਂ ਉਹ ਫਸਲਾਂ ਬੀਜ ਮੰਡੀ 'ਚ ਵੇਚਤੀਆਂ, ਮੰਡੀ 'ਚ ਵੇਚ ਕੇ ਖਰੀਦਿਆ ਕੀ?
ਹਾਂਜੀ। ਹੂੰ।
ਕੱਪੜਾ ਖਰੀਦ ਲਿਆ, ਆਪਦੇ ਜਿਹੜਾ ਹੈਗਾ ਟਰੈਕਟਰ ਦੀ ਕਿਸ਼ਤ ਮੋੜਤੀ, ਵਿਆਹ ਕਰ ਲਿਆ ਅਤੇ ਆਪਦਾ ਲੋੜੀਂਦਾ ਸਮਾਨ ਖਰੀਦਿਆ।
ਹਾਂਜੀ। ਹਾਂਜੀ।
ਅਤੇ ਜੇ ਸਾਡਾ ਲੋੜੀਂਦਾ ਸਮਾਨ ਸਾਡੇ ਘਰੇ ਹੀ ਪੈਦਾ ਹੁੰਦਾ, ਸਾਨੂੰ ਮੁੱਲ ਲੈਣ ਦੀ ਕੀ ਲੋੜ ਆ?
ਜੀ। ਬਿਲਕੁਲ ਜੀ।
ਜਦੋਂ ਬੋਤਿਆਂ ਦੇ ਨਾਲ ਖੇਤੀ ਹੁੰਦੀ ਸੀ, ਉਦੋਂ ਜ਼ਿਮੀਂਦਾਰ ਫਾਇਦੇਮੰਦ ਸੀ,
ਹਾਂਜੀ।
ਨਾਲੇ ਛੇ ਛੇ ਸੱਤ ਸੱਤ ਜਵਾਕ ਹੁੰਦੇ ਸੀ। ਅੱਜ ਜਵਾਕ ਇੱਕ ਦੋ ਦੋ ਆ ਅਤੇ ਪੈਸਾ ਵੀ ਬਥੇਰਾ ਬਣਾ ਲਿਆ, ਸੁਖੀ ਫੇਰ ਨਹੀਂ।
ਬਿਲਕੁਲ ਜੀ।
ਕਿਉਂ ਸੁਖੀ ਨਹੀਂ? ਸਾਡੇ ਅੰਦਰੋਂ ਇੱਕ ਤਾਂ ਪ੍ਰੇਮ ਮੁੱਕ ਗਿਆ, ਪਿਆਰ ਮੁੱਕ ਗਿਆ, ਅਸੀਂ ਮਤਲਬ ਆਪਣੇ ਆਪ ਦੇ ਵਿੱਚ ਹੋ ਗਏ,
ਹਾਂਜੀ, ਦਿਖਾਵਾ ਆ ਗਿਆ।
ਦਿਖਾਵਾ ਆ ਗਿਆ ਸਾਡਾ। ਇੱਕ ਦੂਜੇ ਤੋਂ ਅਸੀਂ ਮੂਹਰੇ ਲੰਘਣ ਦੀ ਹੋੜ ਲੱਗ ਗਈ, ਇੱਕ ਦੂਜੇ ਨੂੰ ਅਸੀਂ ਜਿੱਤਣਾ ਚਾਹੁੰਦੇ ਹਾਂ, ਇੱਕ ਦੂਜੇ ਨੀਵਾਂ ਦਿਖਾਉਂਦੇ ਹਾਂ।
ਜੀ। ਹਾਂਜੀ।
ਜੇ ਇੱਕ ਨੇ ਟਰੈਕਟਰ ਵੱਡਾ ਲੈ ਲਿਆ, ਦੂਜਾ ਕਹਿੰਦਾ ਮੈਂ ਉਦੋਂ ਵੱਡਾ ਲਿਆਊਂ।
ਹਾਂਜੀ।
ਇੱਕ ਨੇ ਕੋਠੀ ਵੱਡੀ ਪਾ ਲਈ, ਦੂਜਾ ਕਹਿੰਦਾ ਮੈਂ ਪਾਊਂ।
ਹਾਂਜੀ।
ਸਾਦਗੀ ਵਾਲਾ ਸਾਡਾ ਕੰਸੈਪਟ ਖਤਮ ਹੋ ਗਿਆ।
ਬਿਲਕੁਲ ਜੀ।
ਕੋਠੀ ਵੱਡੀ ਪਾਉਣੀ ਮਾੜੀ ਗੱਲ ਨਹੀਂ, ਤਰੱਕੀ ਕਰਨੀ ਮਾੜੀ ਗੱਲ ਨਹੀਂ, ਪਰ ਮਾੜੀ ਗੱਲ ਕਿਹੜੀ ਹੈ ਵੀ ਕਿਸੇ ਦੀ ਰੀਸ ਕਰਕੇ ਅੱਡੀਆਂ ਚੱਕ ਕੇ ਫਾਹਾ ਲੈਣਾ।
ਹਾਂਜੀ। ਹਾਂਜੀ। ਆਪਦੀਆਂ ਜੜ੍ਹਾਂ ਛੱਡ ਦੇਣੀਆਂ ਜੀ। ਹੂੰ।
ਵੀ ਆਪਦੀ ਪਹੁੰਚ ਮੁਤਾਬਕ ਜੋ ਮਰਜ਼ੀ ਬਣਾਓ, ਆਪਾਂ ਵਿਰੋਧ 'ਚ ਨਹੀਂ ਕਿਸੇ ਦੇ।
ਹਾਂਜੀ। ਜੀ। ਬਿਲਕੁਲ ਜੀ।
ਪਰ ਜਿਹੜਾ ਗੁਰੂ ਨਾਨਕ ਸਾਹਿਬ ਦਾ ਸਾਡਾ ਕੰਸੈਪਟ ਹੈ ਨਾ,
ਹਾਂਜੀ।
ਭਾਈਚਾਰਕ ਸਾਂਝ ਬਣਾ ਕੇ ਰੱਖੋ, ਪਿਆਰ ਰੱਖੋ ਆਪਣੇ ਆਪ ਨੂੰ, ਮਿਹਨਤ ਕਰੋ ਡਟ ਕੇ, ਰੱਜ ਕੇ ਖਾਓ।
ਹਾਂਜੀ। ਜੀ। ਜੀ। ਹਾਂਜੀ। ਹਾਂਜੀ।
ਜੇ ਰੱਜ ਕੇ ਤੁਸੀਂ ਖਾਓਗੇ ਭਾਈ, ਕਿਸੇ ਹੋਰ ਨੂੰ ਵੀ ਖਵਾਓਗੇ।
ਬਿਲਕੁਲ ਜੀ।
ਹੈ ਨਾ?
ਬਿਲਕੁਲ ਜੀ।
ਤੇ ਗੁਰੂ ਨਾਨਕ ਸਾਹਿਬ ਨੇ ਸਾਨੂੰ ਵੰਡਣ ਵਾਲੇ ਕਰਿਆ।
ਬਿਲਕੁਲ ਜੀ, ਹਾਂਜੀ।
ਸਾਡਾ ਖਾਣ ਪਾਣ ਤਕੜਾ ਸੀ।
ਜੀ।
ਹੁਣ ਮੈਂ ਤੁਹਾਨੂੰ ਉਹਦੇ ਖਾਣ ਪਾਣ ਦੀ ਮੈਂ ਗੱਲ ਦੱਸੀ ਆ ਵੀ ਦੁੱਧ ਦੀਆਂ ਨਦੀਆਂ ਵਗਦੀਆਂ ਸੀ, ਵੇਚਦਾ ਨਹੀਂ ਸੀ ਕੋਈ, ਡੈਰੀ ਨਹੀਂ ਸੀ ਹੁੰਦੀ, ਵਪਾਰ ਹੀ ਨਹੀਂ ਸੀ ਉਹਦੇ।
ਵਪਾਰੀ ਨਹੀਂ ਸੀ ਲੋਕ ਉਦੋਂ, ਜ਼ਿੰਦਗੀ ਜਿਉਂਦੇ ਸੀ ਉਹ।
ਹਾਂ, ਜ਼ਿੰਦਗੀ ਹਾਸੇ ਸੀ।
ਹਾਂ, ਹਾਸਾ ਤਾਂ ਹੈ ਨਹੀਂ ਹੁਣ ਜੀ।
ਅੱਜ ਤਾਂ ਹੁਣ ਕੋਈ ਹੱਸਦਾ ਦੇਖਿਆ ਹੀ ਨਹੀਂ।
ਨਹੀਂ ਆਉਂਦੇ। ਟੀਵੀ ਤੇ ਨਾ ਮੁੱਲ ਲੈ ਕੇ ਚੈਨਲ ਆਪਾਂ ਉਹ ਤੇ ਹੱਸਦੇ ਆ ਦੇਖ ਕੇ, ਵੀ ਹੱਸਣ ਲਈ ਉਹਨੂੰ ਦੇਖਦੇ ਆ ਵੀ ਸ਼ਾਇਦ ਹਾਸਾ ਆ ਜਾਵੇ, ਪਰ ਆਉਂਦਾ ਨਹੀਂ ਜੀ।
ਹਾਂ ਹਾਂ ਹਾਂ, ਸਾਨੂੰ ਸ਼ਾਇਦ ਹਾਸਾ ਆ ਜਾਵੇ, ਹੱਸ ਨਹੀਂ। ਜਿੰਨੇ ਅਸੀਂ ਤਕੜੇ ਹੋ ਗਏ, ਓਨੇ ਸਾਡੇ 'ਚੋਂ ਹਾਸੇ ਗਾਇਬ ਹੋ ਗਏ।
ਜੀ। ਬਿਲਕੁਲ
ਮੈਂ ਕਹਿੰਦਾ ਵੀ ਜਦੋਂ ਅਸੀਂ ਛੋਟੇ ਸੀਗੇ ਤੇ ਅਸੀਂ ਖੁੱਲ੍ਹ ਕੇ ਖੇਡਦੇ ਸੀਗੇ, ਹੱਸਦੇ ਸੀ, ਛਾਲਾਂ ਮਾਰਦੇ, ਮੰਜਿਆਂ 'ਤੇ ਟਾਪੂ ਲਾਉਂਦੇ ਹੁੰਦੇ।
ਜੀ। ਜੀ। ਬਿਲਕੁਲ ਜੀ।
ਸਾਡੇ ਬੱਚਿਆਂ ਕੋਲੇ, ਨਿੱਕਿਆਂ ਹੁੰਦਿਆਂ ਕੋਲੇ ਮੋਬਾਇਲ ਨਹੀਂ ਸੀ।
ਜੀ।
ਸਾਡੇ ਬੱਚੇ ਅੱਜ ਵੀ ਯਾਦ ਕਰਦੇ। ਮੇਰੀ ਕੁੜੀ ਕੈਨੇਡਾ 'ਚ ਹੈ ਵੀ ਹੁਣ ਮੁੰਡਾ ਮੇਰਾ ਦੇਹਰਾਦੂਨ ਹੈ, ਮਤਲਬ ਪ੍ਰੋਫੈਸਰ ਹੈ, ਮਤਲਬ ਆਰਟ ਕਾ ਆਰਟ ਦਾ ਉੱਥੇ।
ਜੀ। ਜੀ। ਜੀ।
ਅਤੇ ਅੱਜ ਵੀ ਐਂ ਯਾਦ ਕਰਦੇ, ਕਹਿੰਦੇ ਡੈਡੀ ਅਸੀਂ ਬਹੁਤ ਖੇਡਦੇ ਰਹੇ ਹਾਂ, ਬਹੁਤ ਹੱਸੇ ਹਾਂ ਅਸੀਂ। ਹੁਣ ਜਿਹੜੀ ਉਦੋਂ ਨਵੀਂ ਪੀੜ੍ਹੀ ਆ, ਉਹ ਤਾਂ ਮੋਬਾਈਲਾਂ 'ਚ ਹੀ ਡੁੱਬ ਗਈ,
ਬਿਲਕੁਲ ਬਾਈ ਜੀ।
ਹੈ ਨਾ?
ਬਿਲਕੁਲ ਜੀ।
ਇਸ ਕਰਕੇ ਨਾ ਜੀ ਇਹ ਮੈਂ ਮੇਰਾ ਕਹਿਣ ਦਾ ਭਾਵ ਇਹੀ ਹੈ ਵੀ ਭਾਈ ਆਪਦੀ ਜਿਹੜਾ ਬੰਦਾ ਜੜ੍ਹ, ਜੇ ਖੁਸ਼ ਰਹਿਣਾ ਤਾਂ ਜੜ੍ਹਾਂ ਨਾਲ ਜੁੜੋ।
ਬਿਲਕੁਲ ਜੀ। ਤੇ ਗੱਡੇ ਦੇ ਜਾਣੇ ਬਲਦ ਵੀ ਚਲੇ ਗਏ ਜੀ।
ਇਹ ਤਾਂ ਸਾਡੀ ਤਰਾਸਦੀ ਹੈ।
ਜੀ।
ਇਹਨੂੰ ਗਊ ਦਾ ਜਾਇਆ ਕਹਿੰਦੇ ਸੀ, ਤਾਂ ਤਾਂ ਹੀ ਤਾਂ Punjab ਦੇ ਵਿੱਚ ਵੇਖੋ ਆਪਾਂ ਗਊ ਨੂੰ ਬਾ ਬਹੁਤ ਪੂਜਨੀਕ ਮੰਨਿਆ ਜਾਂਦਾ।
ਮੰਨਿਆ ਜਾਂਦਾ, ਬਿਲਕੁਲ, ਗਊ ਮਾਤਾ ਕਹਿੰਦੇ ਆ।
ਗਊ ਮਾਤਾ, ਮਾਤਾ ਕਾਹਤੋਂ ਕਹਿੰਦੇ ਆ? ਹੁਣ ਉਹ ਸਵਾਲ ਬੜੇ ਹੁੰਦੇ ਹੈਗੇ ਵੀ ਗਊ ਮਾਤਾ ਕਾਹਤੋਂ, ਕਿਉਂਕਿ ਅਸੀਂ ਸਾਡੇ ਆਮ ਬੱਗ ਹੁੰਦੇ ਸੀ ਪਹਿਲਾਂ, ਅੱਜ ਤੋਂ ਚਾਲੀ ਸਾਲ ਪਹਿਲਾਂ, ਤੂੰ ਤਾਂ ਨਹੀਂ ਦੇਖੇ ਹੋਣੇ।
ਜੀ। ਬਿਲਕੁਲ ਜੀ। ਨਹੀਂ ਵੇਖੇ ਜੀ ਮੈਂ, ਬਸ ਸੁਣਦੇ ਹਾਂ, ਸੁਣਦੇ ਆ ਬਾਪੂ ਉਹਨਾਂ ਤੋਂ।
ਗਾਈਆਂ ਦੇ ਪਿੰਡਾਂ 'ਚ ਬੱਗ ਹੁੰਦੇ ਸੀ,
ਹਾਂਜੀ ਜੀ।
ਸੁਣਦੇ ਹੋ? ਇੱਕ ਥਾਂ ਸਾਡੇ ਮਗਰ ਇਹ ਬੱਗ ਵਾਲਾ ਕਿੱਲਾ ਵੱਜਦਾ, ਬੱਗ ਵਾਲਾ ਕਿੱਲਾ, ਹਰੇਕ ਘਰੇ ਗਾਂ ਹੁੰਦੀ ਸੀਗੀ।
ਜੀ। ਹਾਂਜੀ। ਠੀਕ ਹੈ ਜੀ।
ਸਾਡੇ ਵੀ ਗਾਈਆਂ ਹੁੰਦੀਆਂ ਸੀ।
ਜੀ।
ਨਾਰੀ ਗਾਂ ਸਾਡੇ ਜਿਹਦੇ ਸਿੰਗ ਇਸ ਤਰ੍ਹਾਂ ਇਹ ਮੁੜਮੇ ਹੁੰਦੇ ਆ, ਐ ਦੇਸੀ ਗਾਂ, ਨਾਰੀ ਗਾਵਾਂ ਸਾਡੇ ਹੁੰਦੀਆਂ ਸੀ।
ਜੀ।
ਬੈਠ ਕੇ ਅੱਗੇ ਐਂ ਨਹੀਂ ਸੀ ਹੁੰਦਾ, ਜਿਹੜਾ ਹੁਣ ਮੱਝਾਂ ਦੇ ਕੱਟੇ ਹੁੰਦੇ ਆ, ਕੱਟਿਆਂ ਨੂੰ ਤਾਂ ਵੇਚ ਦਿੰਦੇ ਆ ਤੇ ਕੱਟੀਆਂ ਰੱਖ ਲੈਂਦੇ, ਬਲਦਾਂ ਨੂੰ ਵੇਚਿਆ ਨਹੀਂ ਸੀ ਜਾਂਦਾ।
ਜੀ। ਵੇਚ ਦਿੰਦੇ ਜੀ।
ਉਹਨੂੰ ਕਹਿੰਦੇ ਸੀ ਇਹਨੂੰ ਬੈਠ ਇਹਨੂੰ ਪਾਲੋ ਤੇ ਬਲਦ ਬਣੂਗਾ।
ਜੀ। ਜੀ।
ਗਾਈਆਂ ਨੂੰ ਬਾਗ ਬਾਗੀ ਹੁੰਦਾ ਸੀ ਸਾਡੇ ਮੱਛਰ ਬਾਗੀ, ਉਹਦਾ ਮੁੰਡਾ ਹੁਣ ਬਾਗੀ ਹੋਣਾ, ਕਿਸੇ ਨੂੰ ਐ ਨਹੀਂ ਪਤਾ ਵੀ ਬਾਗੀ ਕਾਹ ਨੂੰ ਕਹਿੰਦੇ ਆ।
ਜੀ। ਹਾਂ, ਉਹ ਬਾਗੀ ਸ਼ਬਦ ਲੈਦਾ ਸ਼ਾਇਦ ਇਹ ਬਗਾਵਤ ਵਾਲਾ ਬਾਗੀ ਆ।
ਉਹ ਬਗਾਵਤ ਵਾਲਾ ਉਹ ਮੱਛਰ ਬਾਗੀ ਵੱਜਦਾ ਸਾਡੇ, ਉਹ ਬੱਗ ਚਾਰਦਾ ਸੀ।
ਜੀ। ਜੀ। ਜੀ।
ਅ ਨਿੱਕੇ ਹੁੰਦੇ ਉਹਨੇ ਘਰਾਂ ਤੋਂ ਆਟਾ ਲੈ ਕੇ ਜਾਂਦਾ ਹੁੰਦਾ ਸੀ। ਅਸੀਂ ਉਹਦੀ ਜਿਹੜੀ ਮਤਲਬ ਉਹਨੂੰ ਦਿੰਦੇ ਹੁੰਦੇ, ਆਟਾ ਪਾਉਂਦੇ ਹੁੰਦੇ ਸੀਗੇ, ਘਰਾਂ ਤੋਂ ਆਟਾ ਇਕੱਠਾ ਕਰਨਾ, ਉਹਨੇ ਬੱਗ ਚਾਰ ਕੇ ਲੈ ਕੇ ਆਉਂਦਾ ਹੁੰਦਾ ਸੀ ਤੇ ਬੱਗ ਦੇ ਵਿੱਚ ਗਾਂ ਨੂੰ ਛੱਡਿਆ ਆਉਣਾ, ਉਹਨੇ ਚਾਰ ਚਰ ਕੇ ਬਾਹਰੋਂ ਆ ਜਾਣਾ ਤੇ ਉਹਨੇ ਜਦੋਂ ਬੱਗ ਮੁੜਿਆ ਆਟੋਮੈਟਿਕ ਹੀ ਘਰਾਂ ਦੇ ਕਿੱਲਿਆਂ ਤੇ ਆ ਕੇ ਖੜ ਜਾਂਦੀਆਂ ਸੀ ਗਾਈਆਂ।
ਉਹ ਜੀ। ਜੀ। ਹਾਂਜੀ। ਹਾਂਜੀ। ਜੀ।
ਜੀ।
ਤੇ ਪਸ਼ੂ ਵੀ ਇੰਨੇ ਬਹੁਤ ਸਿਆਣੇ ਹੁੰਦੇ ਸੀਗੇ, ਬਲਦ ਵੀ ਇੰਨੇ ਸਿਆਣੇ ਹੁੰਦੇ ਸੀ ਵੀ ਤੁਸੀਂ ਘਰੋਂ ਗੱਡਾ ਜੋੜਦਾ ਖੇਤ ਤੱਕ ਯਾਰ ਗੱਡੇ ਨੂੰ ਭਾਵੇਂ ਜਵਾਕ ਬਹਿ ਜੇ ਉੱਤੇ
ਜੀ। ਜੀ। ਹਾਂ। ਹਾਂਜੀ।
ਤੇ ਬਸ ਐਂ ਖੇਤ ਗੱਡਾ ਲੈ ਜਾਂਦੇ ਸੀ ਯਾਰ।
ਹਾਂਜੀ।
ਇੰਨਾ ਯਾਰ ਪਸ਼ੂਆਂ ਦੇ ਨਾਲ ਵੀ ਯਾਰ ਗੱਲਾਂ ਹੁੰਦੀਆਂ ਸੀ ਯਾਰ ਸਾਡੀਆਂ ਤਾਂ।
ਕਹਿੰਦੇ ਕਹਾਣੀਆਂ ਪੜ੍ਹਦੇ ਆ ਜੀ, ਬਹੁਤ ਸਾਰੀਆਂ ਕਹਾਣੀਆਂ ਮੈਂ ਪੜ੍ਹੀਆਂ, ਮਤਲਬ ਕਿ ਜਦ ਕਿਸਾਨ ਤੇ ਕੋਈ ਦੁੱਖ ਆਉਂਦਾ ਸੀ, ਕਹਿੰਦੇ ਬਲਦ ਇਸ ਹੱਦ ਤੱਕ ਉਹਨੂੰ ਸਮਝ ਲੈਂਦਾ ਸੀ ਵੀ ਬਲਦ ਦੀ ਅੱਖ ਚੋਂ ਵੀ ਹੰਝੂ ਡਿੱਗਦਾ ਸੀ ਜਦ ਕਿਸਾਨ ਤੇ ਦੁੱਖ ਆਉਂਦਾ ਸੀ।
ਹਾਂ,
ਇਹ ਮੈਂ ਕਹਾਣੀਆਂ ਪੜ੍ਹੀਆਂ ਦੇਖੀਆਂ ਜੀ, ਮੈਂ ਤਾਂ ਵੇਖਿਆ ਨਹੀਂ ਸਮਾਂ ਉਹ।
ਨਹੀਂ ਇਹ ਤਾਂ ਗੱਲ ਬਹੁਤ ਪੱਕੀ ਹੈ।
ਜੀ।
ਮੈਂ ਤੈਨੂੰ ਬੀਤੀ ਗੱਲ ਤੈਨੂੰ ਦੱਸਦਾ, ਸਾਡੇ ਕੁੱਤਾ ਰੱਖਿਆ ਵਾ, ਜਾਨਵਰ ਹੈ, ਕੁੱਤੀ ਹੈ।
ਜੀ। ਜੀ।
ਅਸੀਂ ਘਰੋਂ ਬਾਹਰ ਚਲੇ ਜਾਈਏ, ਉਹਨੂੰ ਘਰੇ ਛੱਡ ਜਾਈਏ, ਉਹ ਰੋਟੀ ਨਹੀਂ ਖਾਂਦੀ,
ਹਾਂਜੀ। ਜੀ। ਹੂੰ।
ਪਾਣੀ ਨਹੀਂ ਪੀਣਾ ਉਹਨੇ, ਤੇ ਸਾਡੇ ਕੋਲ ਹੀ ਰਹਿਣਾ ਚਾਹੋ।
ਹਾਂਜੀ।
ਮੰਜੀ ਪਈ ਆ ਉਹਦੀ, ਉਹ ਮੰਜੀ 'ਤੇ ਬਹਿਣਾ, ਰਾਤ ਨੂੰ ਸੌਣਾ, ਰਾਤ ਨੂੰ ਬੱਚਿਆਂ ਵਾਂਗੂ ਉਹਨੂੰ ਪਾਉਣਾ,
ਜੀ।
ਲੀੜਾ ਦੇ ਕੇ ਉਹਦੇ ਬੱਚਿਆਂ ਵਾਂਗੂ ਸਮਾਉਣਾ ਉਹਨੂੰ। ਤੇ ਉਹ ਹੁਣ ਬ- ਉਹਨੂੰ ਸਾ ਸਾਡੀ ਉਹਨੂੰ ਗੱਲ ਸਮਝ ਆਉਂਦੀ ਜੇ ਉਹਨੂੰ ਕਹਿੰਦੇ ਉੱਥੇ ਬਹਿ ਜਾ ਜਾ ਕੇ, ਤੇ ਜਾਂ ਸਾਨੂੰ ਕੋਈ ਗੱਲ ਹੈ, ਮਤਲਬ ਅਸੀਂ ਆਪਸ ਵਿੱਚ ਹੀ ਬੋਲੀ ਵੀ ਜਾਂਦੇ ਹੋਈਏ, ਉਹਨੇ ਭੌਂਕਣਾ ਹੈ ਵੀ ਤੁਸੀਂ ਕੀ ਗੱਲ ਕਾਹਤੋਂ ਬੋਲਦੇ ਹੋ।
ਹੂੰ।
ਉਹਨੂੰ ਐਂ ਆ ਵੀ ਕਾਹਤੋਂ ਬੋਲਦੇ ਆ, ਭਾਵੇਂ ਸਾਡੀ ਬੋਲੀ ਦੀ ਉਹਨਾਂ ਨੂੰ ਸ਼ਬਦਾਂ ਦੀ ਸਮਝ ਨਹੀਂ ਹੈ, ਪਰ ਅਸੀਂ ਕਿਉਂ ਬੋਲ ਰਹੇ ਹਾਂ, ਕਿਸੇ ਨੂੰ ਲੜ ਰਹੇ ਹਾਂ ਜਾਂ ਬੋਲ ਰਹੇ ਹਾਂ, ਤੇ ਉਹ ਉਹਨਾਂ ਨੂੰ ਸਮਝ ਹੈ, ਭਾਵ ਸਮਝਦੇ ਵੀ ਤੂੰ ਕੋਈ ਗੱਲ ਹੈ।
ਉਹ ਭਾਵ ਸਮਝਦੇ ਆ, ਕੋਈ ਗੱਲ ਆ।
ਸਾਡੇ ਅਸੀਂ ਕਿਤੇ ਜੇ ਆਸ ਗੁਆਂਢ ਸਾਡੇ ਕਿਤੇ ਇੱਕ ਦਿਨ ਤੁਹਾਨੂੰ ਦੱਸਦਾ, ਸਾਡੇ ਆਪਣੇ ਮੇਰੇ ਭਾਈ ਕੇ ਛੋਟੇ ਤੇ ਉਹ ਆਪਸ ਵਿੱਚ ਹੀ ਪਰਿਵਾਰ ਮੁੰਡਾ ਤੇ ਮਾਂ ਪੁੱਤ ਲੜੀ ਜਾਣ।
ਜੀ।
ਇਹ ਜਾਨਵਰ ਘਰੇ ਬੈਠਾ, ਘਰੇ ਬੈਠੇ ਨੂੰ ਐਂ ਹੋ ਗਿਆ ਵੀ ਲੜਦੇ ਕਾਹਤੋਂ ਆ।
ਹਾਂਜੀ।
ਘਰੋਂ ਗਈ, ਭੱਜੀ ਗਈ ਉਹਨਾਂ ਦੇ ਭੌਂਕਣ ਘਰੇ, ਉਹਨਾਂ ਨੂੰ ਭੌਂਕੀ ਜਾ ਕੇ ਵੀ ਤੁਸੀਂ ਕਿਉਂ ਬੋਲਦੇ ਹੋ, ਲੜਦੇ।
ਵੀ ਹਟੋ ਹਟੋ। ਹਾਂਜੀ।
ਮੰਨ ਲਓ ਵੀ ਜੇ ਮੈਂ ਸਾਡੇ ਨਾਲ ਕੋਈ ਬੋਲ ਵਿਗਾੜ ਕਿਸੇ ਨਾਲ ਗੱਲ ਦਾ ਹੋ ਜੇ ਤਾਂ ਬਰਾਬਰ ਭੌਂਕਦੀ ਹੈ।
ਹਾਂ, ਵੈਸੇ ਵੀ ਹਰ ਜਾਨਵਰ ਹੀ ਮਤਲਬ ਆਪਣੇ ਮਾਲਕ ਲਈ ਤੇ ਕੋਈ ਮਾਲਕ ਨੂੰ ਕੁਛ ਕਹਿੰਦਾ ਤਾਂ ਉਹ ਆਉਂਦਾ।
ਹਾਂ, ਅਸੀਂ ਜੇ ਬਾਹਰੋਂ ਆਉਂਦੇ ਹਾਂ, ਬਾਹਰੋਂ ਆਏ ਹਾਂ, ਮਤਲਬ ਜੇ ਅਸੀਂ ਇੱਕ ਦਿਨ ਮੇਰੇ ਲੱਗ ਗਿਆ ਬਾਹਰੋਂ ਆਏ ਹਾਂ, ਤਾਂ ਭਾਵੇਂ ਮੇਰੇ ਭਾਈ ਉਹਨੂੰ ਸਾਂਭਦੇ ਆ, ਮੈਂ ਭਾਈਆਂ ਕੋਲੇ ਛੱਡ ਕੇ ਜਾਂਦੇ ਹਾਂ, ਪਰ ਐਂ ਆ ਵੀ ਉਹ ਉਡੀਕਦੀ ਰਹਿੰਦੀ ਆ ਵੀ ਬਾਹਰ 'ਚ ਬਹਿ ਜੂਗੀ।
ਜੀ। ਜੀ।
ਇੱਕ ਦਿਨ ਅਸੀਂ ਗਏ ਵੀ ਸੀਗੇ, ਰਾਤ ਨੂੰ ਹਨੇਰੇ ਹੁੰਦੇ ਤੱਕ ਇੱਥੇ ਬਾਹਰ 'ਚ ਬੈਠੀ ਰਹੂਗੀ ਵੀ ਆਏ ਨਹੀਂ ਹਲੇ।
ਜੀ। ਹੂੰ।
ਜਾਨਵਰ ਨੂੰ ਸੂਹ ਹੈ
ਸੋ ਆ ਪਰਿਵਾਰਕ ਮੈਂਬਰਾਂ ਵਾਂਗੂ ਉਡੀਕਦਾ ਜੀ ਆਪਾਂ ਨੂੰ।
ਪਰਿਵਾਰ, ਮੈਂ ਬੱਚਿਆਂ ਕੋਲ ਰਹਿੰਦੀ ਆ ਉਹ।
ਜੀ ਬਿਲਕੁਲ ਜੀ।
ਜੱਸੀ ਲਿਆ ਹੱਦ ਕੇ ਹੋਏ ਹੈ ਘਰੇ ਗਈ ਆ। ਅੱਛਾ ਲਿਆ।
ਤੇ
ਤੇ ਇਹ ਆਏ ਆ ਵੀ ਜਿਹੜਾ ਜਿਹੜਾ ਸੰਬੰਧ ਹੁੰਦਾ ਨਾ ਸਾਡੇ ਨਾਲ, ਹੁਣ ਸਾਡੇ ਜਾਨਵਰ ਆ, ਕਬੂਤਰ ਬੈਠੇ ਆ ਤਾਂ ਇੱਥੇ ਰਹਿੰਦੇ ਆ, ਹੁਣ
ਬਿਲਕੁਲ ਜੀ। ਮੈਂ ਪਹਿਲਾਂ ਨੋਟ ਕੀਤਾ, ਆਮ ਨਾ ਅਗਲਾ ਭਜਾ ਦਿੰਦਾ ਵੀ ਇਹ ਬੈਠਦੇ ਆ।
ਹਾਂ ਹਾਂ ਹਾਂ
ਤੁਸੀਂ ਮੈਂ ਆਉਂਦੇ ਨੇ ਨੋਟ ਕੀਤਾ ਇਹ ਵੀ ਕਬੂਤਰ ਤੁਸੀਂ ਕੁਛ ਨਹੀਂ ਕਹਿੰਦੇ ਇਹਨਾਂ ਨੂੰ,
ਨਾ ਉਹ ਜਾ ਸਾਡੇ ਦਾਣੇ ਪਾਏ ਹੁੰਦੇ ਆ।
ਤੁਸੀਂ ਸੱਦਦੇ ਹੋ ਇਹਨਾਂ ਨੂੰ।
ਮੈਂ ਕਿਹਾ ਇੱਥੇ ਰਹਿੰਦੇ, ਇੱਥੇ ਇੱਥੇ ਬੈਠੇ ਰਹਿੰਦੇ ਆ। ਉਹ ਉਹਦੇ ਉਹਨਾਂ ਨੂੰ ਬਣਾ ਕੇ ਦਿੱਤਾ ਵਾ ਐਤਕੀ।
ਹੂੰ ਆ ਤੁਸੀਂ ਬਣਾ ਕੇ ਦਿੱਤਾ ਹੋਇਆ ਉਹ। ਹਾਂਜੀ ਜੀ।
ਹਾਂ, ਇਹਦੇ ਵਿੱਚ ਬੱਚੇ ਆ ਉਹਦੇ, ਮਤਲਬ ਬੱਚੇ ਕੱਢ ਲੈਂਦੇ ਆ, ਜਦੋਂ ਵੱਡੇ ਹੋ ਉੱਡ ਜਾਂਦੇ ਆ, ਇੱਥੇ ਆ ਜਾਂਦੇ, ਬਹਿ ਜਾਂਦੇ ਆ।
ਹਾਂ, ਉੱਡ ਜਾਂਦੇ ਆ
ਅਸੀਂ ਕਦੇ ਕਿਸੇ ਨੂੰ ਨਹੀਂ ਐਂ ਗੱਲ ਕਰਦੇ। ਸਾਡੇ ਇੱਕ ਹੋਰ ਜਾਨਵਰ ਹੁਣ ਕੁੱਤੀ ਆਉਂਦੀ ਹੈ, ਉਹਦੇ ਦੋ ਟਾਈਮ ਦੁੱਧ ਪੀ ਕੇ ਜਾਣਾ, ਰੋਟੀ ਖਾ ਕੇ ਜਾਣੀ ਹੈ।
ਜੀ।
ਜਾਣੀ ਇਹ ਬਰਕਤ ਦੀ ਨਿਸ਼ਾਨੀਆਂ ਹੁੰਦੀਆਂ। ਮੈਂ ਤੁਹਾਨੂੰ ਦੱਸਾਂ ਗੱਲ, ਸਾਡੇ ਜਿਹੜੇ ਵੱਡ ਵਡੇਰਿਆਂ ਨੇ ਸਾਨੂੰ ਦੱਸੀਆਂ ਨਾ, ਇਹ ਬਰਕਤ ਦੀਆਂ ਨਿਸ਼ਾਨੀਆਂ ਹੁੰਦੀਆਂ ਵੀ ਜਿਹੜੇ ਘਰੇ ਬਰਕਤ ਹੋਊਗੀ ਉੱਥੇ ਘਰੇ।
ਜੀ।
ਕਹਿੰਦੇ ਵੱਡੇ ਤਾਂ ਅਸੀਸ ਦਿੰਦੇ ਹੁੰਦੇ ਸੀ ਇਹ ਗੱਲ।
ਜੀ।
ਤੈਨੂੰ ਅੱਜ ਦੀ ਗੱਲ ਦੱਸਦਾ, ਵੱਡੇ ਤਾਂ ਅਸੀਸ ਦਿੰਦੇ ਹੁੰਦੇ ਵੀ ਇਹ ਮਹਾਰਾਜ ਇਹਨੂੰ ਇੰਨਾ ਕੁ ਦੇਈਂ, ਤੇਰੇ ਘਰੋਂ ਤਾਂ ਕੁੱਤੇ ਰੱਜ ਰੱਜ ਜਾਣ।
ਰਾਜ ਰਾਜਾ ਜੀ।
ਕੁੱਤੇ ਨੂੰ ਰੋਟੀ ਉਹ ਪਾ ਸਕਦਾ ਜਿਹੜਾ ਰੱਜਿਆ ਵਾ ਹੋਊਗਾ, ਜਿਹਦਾ ਦਿਲ ਵੱਡਾ ਹੋਊਗਾ।
ਜੇ ਰੱਜਿਆ ਹੋਇਆ। ਹਾਂਜੀ।
ਮੰਗ ਤੈਨੂੰ ਖੈਰ ਉਹ ਪਾਊਗਾ ਜਿਹਦਾ ਦਿਲ ਵੱਡਾ ਹੋਊਗਾ।
ਜਿਹੜਾ ਆਪ ਹੀ ਭੁੱਖਾ ਉਹ ਕੀ ਰਜਾਊ ਕਿਸੇ ਨੂੰ,
ਉਹ ਕੀ ਨਹੀਂ, ਉਹ ਭੁੱਖੇ ਦੀ ਨਹੀਂ ਗੱਲ।
ਦਿਲ ਦੀ ਗੱਲ ਆ।
ਅਸੀਂ ਜਦ ਸਾਡੇ ਕੋਲ ਥੋੜ੍ਹਾ ਸੀ ਨਾ,
ਹਾਂਜੀ
ਉਦੋਂ ਅਸੀਂ ਸੰਤੋਖੀ ਸੀ। ਉਦੋਂ ਇੱਕ ਦੂਜੇ ਨੂੰ ਕਹਿੰਦੇ ਲੈ ਤੂੰ ਵੀ ਖਾ ਲੈ ਯਾਰ। ਵੰਡ ਕੇ ਛਕਣਾ ਤਾਂ ਸਾਡੀ ਪਰੰਪਰਾ ਹੈ।
ਹਾਂਜੀ।
ਆਪਣੇ ਆਮ ਘਰੇ ਨੂੰ ਰਿਸ਼ਤੇਦਾਰ ਆ ਜਾਵੇ ਜਾਂ ਕੋਈ ਆਪਾਂ ਆਂਢੀ ਗੁਆਂਢੀ ਕੋਈ ਹੋਰ ਬੈਠਾ ਵਾ, ਆਪਾਂ ਚਾਹ ਫੜਾਉਂਦੇ ਹਾਂ, ਆਪਾਂ ਸਾਰਿਆਂ ਨੂੰ ਫੜਾਉਂਦੇ ਹਾਂ।
ਜੀ। ਸਾਰਿਆਂ ਨੂੰ।
ਐਂ ਥੋੜ੍ਹੀ ਆ ਵੀ ਯਾਰ ਜੇ ਉਹਨੂੰ ਇੱਕ ਗਲਾਸ ਫੜਾਤਾ ਸਾਰੇ ਪੀਵਾਂਗੇ। ਤੇ ਜਿਹੜਾ ਹੁਣ ਸਾਡੇ ਵਿਆਹ ਹੈ ਮੰਨ ਲਓ, ਸਾਡਾ ਸ਼ਰੀਕਾ ਕਬੀਲਾ ਇਕੱਠੇ ਕਾਹਦੇ ਹੁੰਦਾ, ਕਾਹਦੇ ਵਾਸਤੇ ਹੁੰਦਾ ਸੀ?
ਇਹ ਇਹ ਆਪਣੇ ਚੋਂ। ਹਾਂਜੀ।
ਸਾਡੇ ਨਿਉਂਦਾ ਚੱਲਦਾ ਹਾਲੇ, ਹਾਲੇ ਚੁੱਲ੍ਹਾ ਨਿਉਂ ਚੱਲਦੀ ਹੈ ਸਾਡੇ, ਨਿਉਂਦਾ ਵੈਸੇ ਵੀ ਨਿਉਂਦਾ ਚੱਲਦਾ।
ਹਾਂ, ਚੁੱਲ੍ਹਾ ਨਹੀਂ ਚੱਲਦਾ ਆਪਣੇ ਜੀ।
ਇਹ ਤਾਂ ਇੱਕ ਮੈਂ ਹੁਣ ਮੇਰੇ ਪਿਓ ਤੋਂ ਮੇਰਾ ਵਿਆਹ ਪਹਿਲਾਂ ਹੋਇਆ, ਮੇਰੇ ਪਿਓ ਨੇ ਸ਼ੁਰੂ ਕੀਤਾ ਸੀ ਗੱਲ ਮੇਰੇ ਵਿਆਹ ਤੋਂ ਬਈ ਭਾਈ ਆਪਾਂ ਨਿਉਂਦਾ ਰੱਖਣਾ ਹੈ।
ਜੀ। ਹਾਂਜੀ। ਜੀ। ਹਾਂਜੀ।
ਸਾਡੇ ਅਸੀਂ ਚੌਦਾਂ ਘਰ ਆ, ਸਾਡਾ ਹਾਲੇ ਵੀ ਨਿਉਂਦਾ ਹੈਗਾ। ਹਰੇਕ ਵਿਆਹ ਦੇ ਵਿੱਚ ਅਸੀਂ ਨਿਉਂਦਾ ਪਾ ਕੇ ਆਉਂਦੇ ਹਾਂ, ਨਿਉਂਦਾ ਲੈਂਦੇ ਆ। ਉਹ ਮੈਂ ਇਹੀ ਗੱਲ ਕਹਿਣਾ ਹੁੰਦਾ ਵੀ ਭਾਈ ਆਪ ਦਾ ਇਹ ਸਾਡਾ ਇੱਕ ਮਤਲਬ ਭਾਈਚਾਰਾ ਇਕੱਠਾ ਕਰਨ ਦੀ ਇੱਕ ਵਿਧੀ ਆ
ਬਿਲਕੁਲ ਜੀ।
ਵੀ ਇੰਨੇ ਬਹਾਨੇ ਨਾਲ ਅਸੀਂ ਦਿਨ ਸੁੱਧ ਇਕੱਠਾ ਹੁੰਦਾ। ਇੱਕ ਬੰਦਾ ਇੱਕ ਬੁੜੀ ਸਾਡੇ ਕੀਤਾ ਵਾ ਵੀ ਸਾਡੇ ਕੋਈ ਮਰਗ ਹੋ ਜੇ, ਸਾਡੇ ਕੋਈ ਖੁਸ਼ੀ ਦਾ ਦਿਨ ਹੈ, ਇੱਕ ਬੰਦਾ ਇੱਕ ਬੁੜੀ ਨੇ ਆਉਣਾ ਹੀ ਆਉਣਾ ਕੰਮ ਕਰਾਉਣਾ।
ਹਾਂਜੀ।
ਸਾਨੂੰ ਬਾਹਰਲੇ ਬੰਦਿਆਂ ਦੀ ਲੋੜ ਹੀ ਨਹੀਂ ਪੈਂਦੀ,
ਹਾਂਜੀ, ਜਿਵੇਂ ਕਿਰਾਏ ਤੇ ਜਾਂ ਆਪਾਂ ਦਿਹਾੜੀ ਤੇ ਬੰਦੇ ਲੈ ਕੇ ਆਉਂਦੇ ਆ।
ਲੋੜ ਹੀ ਨਹੀਂ ਪੈਂਦੀ। ਸਾਡੇ ਕੋਈ ਮਰਗ ਹੋ ਗਈ, ਸਾਡੇ ਆਪੇ ਸਰੀਕੇ ਨੇ ਸਾਂਭਣਾ ਕੰਮ।
ਵੈਸੇ
ਸਾਡੇ ਕੋਲ ਮਤਲਬ ਇੱਕ ਕਿਸਮ ਦੀ ਪੰਚਾਇਤ ਵਾਂਗੂ ਪੰਚਾਇਤ ਹੈ। ਇਹ ਸਾਡਾ ਭਾਈਚਾਰਕ ਸਾਂਝ ਸਾਡੀ ਸਾਂਭੀ ਹੋਈ ਹੈ ਇਸ ਗੱਲ ਨੂੰ।
ਇਹ ਇਹ ਤੁਹਾਡੇ ਹੀ ਘਰਾਂ 'ਚ ਆ, ਮਤਲਬ ਤੁਹਾਡੇ ਘਰਾਂ 'ਚ।
ਹਾਂ, ਸਾਡੇ ਘਰਾਂ 'ਚ ਹੈਗਾ।
ਤੁਹਾਡੇ ਨਾਲ ਗੱਲਬਾਤ ਕਰਨ ਤੋਂ ਬਾਅਦ ਨਾ ਮੈਨੂੰ ਐਵੇਂ ਲੱਗਣ ਲੱਗ ਗਿਆ ਵੀ ਮਤਲਬ ਤੁਸੀਂ ਨਾ ਦੁਨੀਆ ਨੂੰ ਥੋੜਾ ਸਾਈਡ ਤੇ ਚੱਲ ਰਹੇ ਹੋ ਹਜੇ, ਮਤਲਬ ਜਿਵੇਂ ਕਿ ਪਿਛਲਾ ਤੁਹਾਡੇ ਚੋਂ ਨਹੀਂ ਗਿਆ, ਜਿਵੇਂ ਤੁਸੀਂ ਦੱਸ ਰਹੇ ਹੋ ਵਿਰਾਸਤ ਦੀ ਗੱਲ ਆ, ਜਾਂ ਤੁਸੀਂ ਕਹਿੰਦੇ ਹੋ ਜਾਨਵਰਾਂ ਨਾਲ ਪਿਆਰ ਦੀ ਗੱਲ ਕਰਦੇ ਹੋ, ਜਾਂ ਫਿਰ ਤੁਸੀਂ ਸਾਂਝ ਦੀ ਗੱਲ ਕਰਦੇ ਹੋ।
ਹੂੰ ਹੂੰ ਮੈਂ ਤਾਂ ਹੁਣ ਮਤਲਬ ਕਿਤਾਬ ਲਿਖ ਰਿਹਾ, ਅਲੋਪ ਹੋ ਰਿਹਾ ਪੰਜਾਬੀ ਵਿਰਸਾ ਜਿਹੜਾ ਸਾਡਾ, ਸਾਡੇ ਕੀ ਕੀ ਸਾਡੇ ਚੋਂ ਅਲੋਪ ਹੋਇਆ।
ਜੀ। ਜੀ।
ਬਹੁਤ ਸਾਰੇ ਸਾਡੇ ਪੰਜਾਬੀ ਦੇ ਸ਼ਬਦ ਅਲੋਪ ਹੋ ਗਏ। ਪਹਿਲਾਂ ਤਾਂ ਸਾਡੀ ਬੋਲੀ ਅਲੋਪ ਹੋ ਗਈ।
ਹਾਂਜੀ।
ਅਸੀਂ ਆਪਦੀ ਬੋਲੀ ਨੂੰ ਆਪ ਹੀ ਮਾਰ ਰਹੇ ਹਾਂ। ਅਸੀਂ ਇਹਦੇ ਕਾਤਲ ਹੈ, ਆਪਦੀ ਬੋਲੀ ਦੇ ਕਾਤਲ ਹਾਂ, ਆਪਦੇ ਵਿਰਸੇ ਦੇ ਕਾਤਲ ਹਾਂ ਅਸੀਂ ਤਾਂ।
ਬਿਲਕੁਲ ਜੀ।
ਸਾਨੂੰ ਸਭ ਤੋਂ ਵੱਡਾ ਵਿਰਸਾ ਤਾਂ ਗੁਰੂ ਸਾਹਿਬ ਨੇ ਸਾਨੂੰ ਸਿੱਖੀ ਬਖਸ਼ੀ ਹੈ, ਇਹ ਸਾਡਾ ਵਿਰਸਾ ਹੈ।
ਜੀ। ਜੀ।
ਸਾਨੂੰ ਸ਼ਬਦ ਦਿੱਤਾ ਹੈ, ਚੜ੍ਹਦੀ ਕਲਾ ਦੇ ਵਿੱਚ ਮਹਾਰਾਜ ਨੇ ਸਾਨੂੰ ਸ਼ਬਦ ਦਿੱਤਾ ਵੀ ਸਾਹਿਬਜ਼ਾਦਿਆਂ ਦੇ, ਗੁਰੂ ਸਾਹਿਬ ਦੇ ਚਮਕੌਰ ਦੀ ਗੜ੍ਹੀ ਦੇ ਵਿੱਚ ਚਾਲੀ ਭੁੱਖੇ ਸਿੱਖ ਆ,
ਜੀ। ਜੀ।
ਪਰ ਇੰਨੀ ਚੜ੍ਹਦੀ ਕਲਾ 'ਚ ਕਿਵੇਂ ਆ? ਗੁਰੂ ਨੇ ਸ਼ਬਦ ਹੀ ਉਹਨਾਂ ਨੂੰ ਸ਼ਬਦ ਦਿੱਤਾ। ਗੁਰੂ ਸਾਹਿਬ ਨੇ ਤਾਂ ਮੌਤ ਦਾ ਕੰਸੈਪਟ ਬਦਲਤਾ। ਜਾਓ ਤਾਂ ਪ੍ਰੇਮ ਖੇਲਣ ਕਾ ਚਾਓ, ਸਿਫਤ ਤਲੀ ਗਲੀ ਮੇਰੇ ਆਓ।
ਗਲੀ ਮੋਰੀ ਆਓ।
ਉਹ ਕਹਿੰਦਾ, ਗੁਰੂ ਕਹਿੰਦਾ ਤੈਨੂੰ ਮੈਂ ਮਰਨ ਦੀ ਜਾਂਚ ਦੱਸਦਾ, ਜਿਉਣ ਦਾ ਜਿਉਣ ਜ਼ਿੰਦਗੀ ਦੱਸਦਾ ਤੈਨੂੰ, ਆ ਜਾ, ਤੈਨੂੰ ਜ਼ਿੰਦਗੀ ਜਿਉਣੀ ਹੈ।
ਜੀ। ਅੱਗੇ ਆ। ਜੀ।
ਜ਼ਿੰਦਗੀ ਕੀ ਚੀਜ਼ ਹੈ, ਕਿਹਨੂੰ ਤੂੰ ਜ਼ਿੰਦਗੀ ਮੰਨਦਾ?
ਜੀ।
ਵੀ ਰੋਟੀ ਖਾ ਕੇ ਅਸੀਂ ਅੰਨ ਫੂਕਤਾ, ਅੰਨ ਫੂਕਣਾ ਜ਼ਿੰਦਗੀ ਨਹੀਂ ਹੈ।
ਜੀ।
ਗੱਡੀ ਪੈਟਰੋਲ ਫੂਕ ਦਿੰਦੀ ਹੈ, ਤੂੰ ਅੰਨ ਫੂਕਤਾ, ਫਿਰ ਉਹ ਤੇਰੇ ਤੇ ਗੱਡੀ 'ਚ ਕੀ ਫਰਕ ਹੈ?
ਬਰਾਬਰ ਹੀ ਰਹਿ ਗਏ ਜੀ।
ਅਸੀਂ ਜੇ ਕੋਈ ਸਾਡਾ ਆਪਦਾ ਧਰਮ ਕਰਮ ਹੀ ਨਹੀਂ ਕੋਈ ਕੀਤਾ, ਅਸੀਂ ਜਿਉਣ ਕਿਵੇਂ ਆਏ ਆ, ਜਿਉਣਾ ਕਿਵੇਂ ਆ, ਸਾਡਾ ਕੰਸੈਪਟ ਕੀ ਹੈ, ਅਸੀਂ ਇਸ ਗੱਲ ਨੂੰ ਸਮਝਣਾ ਹੈ। ਸਾਨੂੰ ਗੁਰੂ ਨੇ ਸਮਝਾਇਆ ਕੀ ਆ।
ਹਾਂਜੀ।
ਆ ਜਿਹੜਾ ਕਿਰਤ ਕਰੋ ਦਾ ਕੰਸੈਪਟ ਹੈ, ਇਹ ਮੁੱਢ ਹੈ ਸਾਡਾ।
ਜੀ।
ਅਸੀਂ ਚੀਜ਼ਾਂ ਦੇ ਰੂਪ ਬਦਲੇ ਆ। ਮੰਨ ਲਓ ਗੱਡੇ ਥਾਂ ਟਰੈਕਟਰ ਆ ਗਿਆ,
ਹਾਂਜੀ।
ਮੈਂ ਨਹੀਂ ਇਹ ਨਹੀਂ ਕਹਿੰਦਾ ਵੀ ਤੁਸੀਂ ਟਰੈਕਟਰ ਨਾ ਲਿਆਓ, ਵੱਡਾ ਲਿਆਓ, ਪਰ ਆਪਦਾ ਗੱਡਾ ਤਾਂ ਨਾ ਭੁੱਲੋ।
ਜੀ। ਹਾਂਜੀ।
ਅੰਗਰੇਜ਼ੀ ਸਿੱਖ ਲਓ, ਫਾਰਸੀ ਸਿੱਖ ਲਓ, ਅਰਬੀ ਸਿੱਖ ਲਓ। ਗੁਰੂ ਸਾਹਿਬ ਨੇ ਕਿੰਨੀਆਂ ਭਾਸ਼ਾਵਾਂ ਦਾ ਗਿਆਨ, ਜਦੋਂ ਅਨੰਦਪੁਰ ਸਾਹਿਬ ਵਸਾਇਆ, ਉੱਥੇ ਸਭ ਤੋਂ ਪਹਿਲਾਂ ਵਿੱਦਿਆ ਦਾ ਕੇਂਦਰ ਬਣਾਇਆ।
ਪੰਜਾਬੀ ਆ। ਹਾਂਜੀ।
ਅੰਮ੍ਰਿਤਸਰ ਵਿੱਦਿਆ ਦਾ ਕੇਂਦਰ ਕੇਂਦਰ ਬਣਾਇਆ ਗੁਰੂ ਸਾਹਿਬ ਨੇ।
ਜੀ।
ਜਿੱਥੇ ਵੀ ਮਹਾਰਾਜ ਗਏ, ਪਾਉਂਟਾ ਸਾਹਿਬ ਗਏ, ਵਿੱਦਿਆ ਦਾ ਕੇਂਦਰ ਬਣਾਇਆ, ਬਵੰਜਾ ਕਵੀ ਰੱਖੇ।
ਠੀਕ।
ਅਨੰਦਪੁਰ ਸਾਹਿਬ ਕਵੀ ਦਰਬਾਰ ਹੁੰਦੇ ਸੀਗੇ।
ਜੀ।
ਕਿੰਨਾ ਸਾਹਿਤ ਲਿਖਿਆ ਮਹਾਰਾਜ ਨੇ, ਰਚਿਆ ਸਾਹਿਤ ਨੂੰ।
ਬਿਲਕੁਲ ਜੀ। ਹਮ,
ਦੂਜੀ ਗੱਲ ਜਿਹੜੀ ਸਾਨੂੰ ਕਿਰਪਾਨ ਬਖਸ਼ੀ ਆ ਮਹਾਰਾਜ ਨੇ, ਕਿਰਪਾਨ ਤਾਂ ਸਾਹਿਤ ਦੀ ਰਾਖੀ ਵਾਸਤੇ ਆ।
ਜੀ।
ਵਿਚਾਰ ਦਿੱਤਾ ਸਾਨੂੰ, ਵਿਚਾਰ ਦੀ ਰਾਖੀ ਵਾਸਤੇ ਤਲਵਾਰ ਸਾਨੂੰ ਦਿੱਤੀ ਨਾਲ।
ਜੀ।
ਜੇ ਵਿਚਾਰ ਮਰ ਗਿਆ, ਅੱਜ ਹੁਣ ਅੱਜ ਸਿੱਖਾਂ ਨੂੰ ਨਹੀਂ ਮਾਰਿਆ ਜਾ ਰਿਹਾ, ਵਿਚਾਰ ਮਾਰਿਆ ਜਾ ਰਿਹਾ, ਸਿੱਖੀ ਨੂੰ ਖਤਮ ਕੀਤਾ ਜਾ ਰਿਹਾ।
ਮਾਰਿਆ ਜਾ
ਸਿੱਖੀ ਦਾ ਕੰਸੈਪਟ ਕੀ ਹੈ? ਸ਼ੁਰੂਆਤ ਸਾਡੀ ਕਿਰਤ ਕਰੋ, ਵੰਡ ਛਕੋ, ਨਾਮ ਜਪੋ।
ਇਹੀ ਖਤਮ ਹੋ ਰਹੀ ਹੈ।
ਤੇ ਇਹ ਚੀਜ਼, ਇਸ ਚੀਜ਼ ਦੇ ਵਿੱਚ ਮਹਾਰਾਜ ਨੇ ਤਾਂ ਕਿਹਾ ਹੀ ਨਹੀਂ ਸਾਨੂੰ ਵੀ ਤੁਸੀਂ ਦੂਜੇ ਦਾ ਹੱਕ ਖਾਓ,
ਜੀ।
ਦੂਜੇ ਨੂੰ ਦੁੱਖ ਦਿਓ। ਖਾਲਸਾ ਤਾਂ ਸੁੱਖ ਦੇਣ ਵਾਸਤੇ ਤਲਵਾਰ ਰੱਖਦਾ ਹੈ।
ਜੀ। ਪਹਿਲਾਂ ਤਲਵਾਰ ਦੀ ਤੁਸੀਂ ਗੱਲ ਕਰ ਰਹੇ ਹੋ ਵੀ ਤਲਵਾਰ ਬਚਾਅ ਲਈ ਸੀ, ਕਿਸੇ ਹੋਰ ਦੀ ਰਾਖੀ ਲਈ ਵੀ, ਆਪਣੀ ਰਾਖੀ ਲਈ ਵੀ, ਵਿਚਾਰਾਂ ਦੀ ਰਾਖੀ ਲਈ, ਤੇ ਅੱਜ ਤਲਵਾਰ ਨੂੰ ਗੁੰਡਾਗਰਦੀ 'ਚ ਵੀ ਲੋਕ।
ਨਹੀਂ, ਇਹ ਨਾ ਬੇਸਮਝੀ। ਜਦੋਂ ਪਹਿਲਾਂ ਗੁਰੂ ਸਾਹਿਬ ਨੇ ਪਹਿਲਾਂ ਕੀ ਦਿੱਤਾ? ਪਹਿਲਾਂ ਤਲਵਾਰ ਤਾਂ ਨਹੀਂ ਦਿੱਤੀ, ਪਹਿਲਾਂ ਤਾਂ ਵਿਚਾਰ ਦਿੱਤੀ ਹੈ।
ਪਹਿਲਾਂ ਵਿਚਾਰ ਦਿੱਤੇ।
ਦੋ ਸੌ ਉਨਤਾਲੀ ਸਾਲ ਲੱਗੇ ਮਹਾਰਾਜ ਨੇ ਖਾਲਸਾ ਸਜਾਉਣ ਤੱਕ, ਉਹਨੂੰ ਪੰਚ ਪਰਵਾਨ ਦੀ ਪ੍ਰਥਾ ਨੂੰ ਨੇਪਰੇ ਚੜਾਉਣ ਵਾਸਤੇ।
ਬਿਲਕੁਲ ਜੀ।
ਠੀਕ ਹੈ, ਵਿਚਾਰ ਨੂੰ ਜਿਹੜਾ ਹੁਣ ਉੱਥੇ ਸਾਹਿਬਜ਼ਾਦਿਆਂ ਨੂੰ ਕਿਹਾ ਵੀ ਤੁਸੀਂ ਸਿੱਖੀ ਛੱਡ ਦਿਓ, ਇਸਲਾਮ ਕਬੂਲ ਕਰੋ, ਕੀ ਸੀ?
ਜੀ।
ਵਿਚਾਰ ਨੂੰ ਛੱਡਣਾ ਛਡਾਉਣਾ ਸੀ ਨਾ।
ਬਿਲਕੁਲ ਜੀ।
ਸਿੱਖੀ ਕੀ ਹੈ? ਵਿਚਾਰ ਹੈ।
ਵਿਚਾਰ ਹੈ ਜੀ।
ਗੁਰੂ ਦੀ ਸਾਡੀ ਵਿਚਾਰ ਹੈ, ਜੋ ਸਾਡੇ ਗੁਰੂ ਦਾ ਕੰਸੈਪਟ ਹੈ ਉਹ ਸਾਡਾ ਵਿਚਾਰ ਹੈ, ਉਹ ਸਾਡੀ ਸਿੱਖੀ ਹੈ।
ਜੀ।
ਤੇ ਇਸਲਾਮ ਨਾਲ ਕਿਹੜਾ ਮਹਾਰਾਜ ਨਫ਼ਰਤ ਕਰਦੇ ਆ?
ਨਫ਼ਰਤ ਨਹੀਂ ਕਰਦੇ
ਕੀ ਉਹ ਕਲਮਾ ਨੇ ਕੁਰਾਨ ਦੀਆਂ ਆਇਤਾਂ ਨਹੀਂ ਜਾਣਦੇ ਮਹਾਰਾਜ?
ਜੀ।
ਕੁਰਾਨ ਦੀਆਂ ਆਇਤਾਂ ਨਾਲ ਨਫ਼ਰਤ ਕਰਦੇ ਆ? ਨਹੀਂ।
ਨਹੀਂ ਕਰਦੇ
ਕਿ ਜਿੰਨੇ ਪੀਰ ਭੀਖਣ ਸ਼ਾਹ ਤੋਂ ਲੈ ਕੇ ਪੀਰ ਬੁੱਧੂ ਸ਼ਾਹ, ਕਿੰਨੇ ਜਦੋਂ ਅਨੰਦਪੁਰ ਸਾਹਿਬ ਛੱਡਦੇ ਆ ਮਹਾਰਾਜ, ਕਿੰਨੇ ਰਾਹ ਦੇ ਵਿੱਚ ਕਿੰਨੇ ਮੁਸਲਮਾਨਾਂ ਦੇ ਜਿਹੜੇ ਭਰੋਸੇਯੋਗ ਮੁਸਲਮਾਨ ਸੀਗੇ, ਦੀਨੇ ਕਾਂਗੜ ਤੱਕ ਅਤੇ ਰਾਏ ਜੋਧ ਉੱਥੇ ਤੱਕ ਲਾ ਡੱਲਾ ਕੇ ਉੱਥੇ ਦਿੱਲੀ ਤੱਕ ਮੁੜ ਕੇ ਗਏ।
ਜੀ।
ਕਿੰਨੇ ਮੁਸਲਮਾਨਾਂ ਨੇ ਮਹਾਰਾਜ ਦੇ ਖਾਤਰ ਆਪਦੀਆਂ ਜਾਨਾਂ ਦਿੱਤੀਆਂ ਨੇ।
ਜੀ।
ਤੇ ਮੁਸਲਮਾਨਾਂ ਦੇ ਨਾਲ ਕਿਤੇ ਮਹਾਰਾਜ ਨੇ ਕਿਤੇ ਨਫ਼ਰਤ ਆ ਕਿਤੇ? ਨਾ, ਨਫ਼ਰਤ ਹੈ ਹੀ ਨਹੀਂ ਕਿਸੇ। ਹਕੂਮਤ ਨਾਲ ਸਾਡੀ ਟੱਕਰ ਹੈ,
ਜੀ।
ਆਮ ਮੁਸਲਮਾਨਾਂ ਨਾਲ ਥੋੜ੍ਹੀ ਜਿਹੀ ਟੱਕਰ ਹੈ ਸਾਡੀ।
ਬਿਲਕੁਲ।
ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ, ਕੀ ਮੁਸਲਮਾਨਾਂ ਨੂੰ ਨਿਆਂ ਨਹੀਂ ਦਿੱਤਾ?
ਹਾਂਜੀ। ਦਿੱਤਾ ਜੀ।
ਸਭ ਤੋਂ ਪਹਿਲਾਂ ਰਾਖੀ ਪ੍ਰਬੰਧ ਜਦੋਂ Baba ਬੰਦਾ ਸਿੰਘ ਬਹਾਦਰ ਨੇ ਸਮਾਣੇ ਸਢੌਰੇ ਜਾਂ ਕਿਤੇ ਮਤਲਬ ਹੋਏ ਆ, ਮੈਂ ਆਏ ਆ ਸਰਹੰਦ ਆਏ ਆ, ਕੀ ਸਾਰੇ ਮੁਸਲਮਾਨ ਮਾਰਤੇ ਸੀ ਮਹਾਰਾਜ ਨੇ, Baba ਬੰਦਾ ਸਿੰਘ ਬਹਾਦਰ ਨੇ?
ਨਹੀਂ ਮਾਰੇ
ਨਹੀਂ, ਉਹਨਾਂ ਨੇ ਤਾਂ ਜਿਹੜਾ ਮਜ਼ਲੂਮ ਹੈ ਨਾ, ਕਿਉਂਕਿ ਜਿਹੜਾ ਤਕੜਾ ਮਾੜੇ ਨੂੰ ਖਾਂਦਾ, ਉਹਦੇ 'ਤੇ ਤਾਂ ਮੁਸਲਮਾਨ ਵੀ ਇਹ ਸੀਗੇ ਵੀ ਜਿਨ੍ਹਾਂ ਦੇ ਮਤਲਬ ਕੁੜੀਆਂ ਨੂੰ ਮੁਗਲ ਚੱਕ ਕੇ ਲੈ ਜਾਂਦੇ ਸੀ।
ਜੀ। ਹਾਂਜੀ।
ਉਹ ਕਿਹੜਾ ਮੁਗਲਾਂ ਨੂੰ ਅੱਜ ਜੇ ਅੱਜ ਕਹਿ ਦਈਏ ਵੀ ਹਿੰਦੂਆਂ ਦਾ ਰਾਜ ਆ, ਅੱਜ ਕਿਹੜਾ ਸਾਰੇ ਹਿੰਦੂ ਸੁਰੱਖਿਅਤ ਸੁਰੱਖਿਅਤ ਆ?
ਅੱਜ ਹਿੰਦੂਆਂ ਦਾ ਧੱਕਾ ਨਹੀਂ ਹੁੰਦਾ? ਅੱਜ ਵੀ ਹੁੰਦਾ।
ਹੁੰਦਾ ਜੀ।
ਜੇ ਮੁਸਲਮਾਨਾਂ ਦਾ ਰਾਜ ਸੀ, ਮੁਸਲਮਾਨਾਂ ਦਾ ਉਦੋਂ ਵੀ ਧੱਕਾ ਹੁੰਦਾ ਸੀ।
ਜੀ।
ਗੱਲ ਤਾਂ ਇਹ ਹੈ ਵੀ ਗੁਰੂ ਸਾਹਿਬ ਨੇ ਜਿਹੜੀ ਸਾਨੂੰ ਵਿਚਾਰ ਦਿੱਤੀ ਆ, ਉਹ ਮਜ਼ਲੂਮ ਦੀ ਰਾਖੀ ਵਾਸਤੇ ਆ, ਪਹਿਲੀ ਗੱਲ।
ਜੀ। ਹਾਂਜੀ।
ਫਿਰ ਦੂਜਾ, ਖਾਲਸਾ ਅਕਾਲ ਪੁਰਖ ਦੀ ਫੌਜ ਹੈ।
ਜੀ।
ਇੱਕ ਫੌਜ ਹੁੰਦੀ ਹੈ, ਹਿੰਦੁਸਤਾਨ ਦੀ ਫੌਜ ਆ, ਉਹ ਹਿੰਦੁਸਤਾਨ ਦੇ ਬਾਰਡਰ ਤੱਕ ਸੀਮਤ ਹੈ।
ਬਾਰਡਰ ਤੱਕ ਸੀਮਤ ਹੈ ਜੀ।
ਉਦੋਂ ਗਾਹਾਂ ਜਿੰਨਾ ਮਰਜ਼ੀ ਜ਼ੁਲਮ ਹੋਈ ਜਾਵੇ, ਇਹਨਾਂ ਨੂੰ ਕੋਈ ਮਤਲਬ ਨਹੀਂ।
ਕੋਈ ਮਤਲਬ ਨਹੀਂ।
ਚਾਈਨਾ ਦੀ ਫੌਜ ਚਾਈਨਾ ਤੱਕ ਸੀਮਤ ਆ।
ਜੀ।
ਜਿਹੜੀ ਅਕਾਲ ਕੀ ਫੌਜ ਹੈ, ਇਹ ਤਾਂ ਸਾਰੀ ਦੁਨੀਆ ਵਾਸਤੇ ਹੈ।
ਬਿਲਕੁਲ ਜੀ।
ਅਕਾਲ ਤਾਂ ਸਾਰੀ ਦੁਨੀਆ ਤੇ ਹੈ।
ਬਿਲਕੁਲ ਸਹੀ ਹੈ।
ਤੇ ਸਾਰੀ ਦੁਨੀਆ ਦੀ ਕੋਈ ਫੌਜ ਹੈ ਇਹ ਜਿਹੜੀ ਖਾਲਸਾ ਅਕਾਲ ਪੁਰਖ ਕੀ, ਫਿਰ ਸਾਰੀ ਦੁਨੀਆ, ਫਿਰ ਸਾਰੀ ਦੁਨੀਆ ਕੀ ਹੋਇਆ?
ਜੀ।
ਖਾਲਸਾ ਫੌਜ ਤਾਂ ਸਾਰੀ ਦੁਨੀਆ 'ਚ ਹੈ।
ਸਾਰੀ ਦੁਨੀਆ 'ਚ ਹੈ ਜੀ।
ਤੇ ਗੁਰੂ ਨਾਨਕ ਦਾ ਜਿਹੜਾ ਸੋਚ ਹੈ, ਉਹ ਬ੍ਰਹਿਮੰਡੀ ਹੈ।
ਬ੍ਰਹਿਮੰਡੀ ਹੈ ਜੀ। ਬਿਲਕੁਲ।
ਇਸ ਕਰਕੇ ਨਾ ਅਸੀਂ ਜਿੱਥੋਂ ਮੁੱਢ ਤੁਰਦਾ ਨਾ ਸਾਡਾ, ਅਸੀਂ ਉਹ ਉਹ ਸਾਡੀਆਂ ਜੜ੍ਹਾਂ ਹੈ। ਜਦੋਂ ਅਸੀਂ ਅੱਜ ਟੁੱਟੇ ਕਿਉਂ ਆ? ਅੱਜ ਸਾਨੂੰ ਤਰਾਸਦੀ ਕਿਹੜੀ ਗੱਲ ਦੀ? ਅੱਜ ਪੈਸੇ ਦੀ ਕਮੀ ਹੈ ਸਾਡੇ ਕੋਲ? ਨਹੀਂ, ਕੌਮ ਕੋਲ ਬਹੁਤ ਪੈਸਾ ਹੈ।
ਬਹੁਤ ਪੈਸਾ ਹੈ।
ਪਰ ਇਸ ਗੱਲ ਤੋਂ ਵਿਰਵੇ ਆ ਵੀ ਅਸੀਂ ਆਪਦੇ ਬੱਚਿਆਂ ਨੂੰ ਦੱਸ ਹੀ ਨਹੀਂ ਸਕੇ ਵੀ ਸਰਹੰਦ ਦੀਆਂ ਦੀਵਾਰਾਂ 'ਤੇ ਹੋਇਆ ਕੀ ਸੀ, ਅੱਜ ਦੇ ਦਿਨ ਸਰਹੰਦ 'ਚ ਕੀ ਵਾਪਰਿਆ ਸੀ।
ਕੀ ਵਾਪਰਿਆ ਸੀ, ਬਿਲਕੁਲ।
ਅਸੀਂ ਬੱਚਿਆਂ ਨੂੰ ਨਹੀਂ ਦੱਸ ਸਕੇ
ਨਹੀਂ ਦੱਸਿਆ।
ਵੀ ਜੇ ਤੁਸੀਂ ਉਰੇ ਆ ਜਾ,
ਅੱਛਾ, ਇਹ ਲੱਭਦੀ ਹੈ ਜੀ।
ਚੂਹਾ ਲੱਭਦੀ ਹੈ। ਇਹ ਤਾਂ ਬੜਾ ਪਿਆਰ ਵਾਲਾ ਜਾਨਵਰ ਹੈ, ਇਹਨੂੰ ਖੋਲ ਦੇ ਜੱਸੀ। ਸੋ ਇਸ ਕਰਕੇ ਨਾ ਵੀਰ ਵੀ ਆਪਣਾ ਤਾਂ ਮਕਸਦ ਆ, ਸਾਰੀ ਗੱਲ ਕਰਨ ਦਾ ਤੱਤ ਤਾਂ ਇਹੀ ਹੈ ਨਿਕਲਦਾ ਵੀ ਆਪਦੀਆਂ ਬੋਲੀ, ਆਪਦਾ ਦੇਸ਼, ਆਪਦੀ ਮਿੱਟੀ, ਆਪਣਾ ਭੇਸ, ਵੀ ਊੜਾ ਤੇ ਜੂੜਾ, ਵੀ ਜੇ ਅਸੀਂ ਸੰਭਾਲ ਲਈਏ ਤਾਂ ਬਚ ਜਾਂਗੇ, ਤੇ ਨਹੀਂ ਖੁਆਰ ਤਾਂ ਹੈਗੇ ਹੀ ਆ।
ਜੀ। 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 ਹੂੰ। ਜੀ।
ਅੱਜ ਸਾਡੇ ਨਵੇਂ ਨਵੇਂ ਖਾਣੇ ਆ ਗਏ ਜਿਹੜੇ ਸਾਡੇ ਖਾਣੇ ਨਹੀਂ ਸੀ, ਸਾਨੂੰ ਰੋਗ ਲੱਗ ਗਏ, ਉਹ ਖਾਣੇ ਸਾਡੇ ਰੋਗ ਦਾ ਕਾਰਨ ਬਣ ਗਏ।
ਬਿਲਕੁਲ। ਜੀ। ਨਹੀਂ ਸੀਗੇ। ਰੋਗ ਲੱਗ ਗਏ।
ਹੁਣ ਡਾਕਟਰ ਦੱਸਦਾ, ਕਹਿੰਦਾ ਜੀ ਨਾਲ ਆਟੇ ਦੇ ਵਿੱਚ ਨਾਲ ਜਵਾਰ, ਨਾਲ ਛੋਲੇ, ਨਾਲ ਜੌਂ ਉਹ ਪਾ ਲਓ ਕਹਿੰਦਾ। ਹੁਣ ਡਾਕਟਰ ਦੱਸ ਰਿਹਾ।
ਨਹੀਂ, ਹੁਣ ਡਾਕਟਰ ਦੱਸ ਰਹੇ ਤੇ ਕਿਸੇ ਵੇਲੇ ਤਾਂ ਇਹ ਸੀਗਾ ਵੀ ਸਾਨੂੰ ਅਸੀਂ ਤਾਂ ਤੂੰ ਸੱਚ ਕਰਕੇ ਜਾਣੇ ਨਹੀਂ, ਪਤਾ ਨਹੀਂ।
ਸਾਨੂੰ ਪਤਾ ਸੀਗਾ, ਹਾਂ ਸਾਨੂੰ ਪਤਾ ਹੀ ਸੀ।
ਜਦ ਅਸੀਂ ਛੋਟੇ ਸੀ ਸਾਨੂੰ ਤਾਂ ਰੋਟੀ ਬਾਜਰੇ ਦੀ ਮਿਲਦੀ ਹੁੰਦੀ ਸੀ,
ਹਾਂਜੀ।
ਤੂੰ ਤਾਂ ਨਹੀਂ ਖਾਧੀ ਹੋਊ।
ਜੀ।
ਸਾਨੂੰ ਤਾਂ ਰੋਟੀ ਹੀ ਬਾਜਰੇ ਦੀ ਮਿਲਦੀ ਸੀ,
ਕਣਕ ਦੀ ਰੋਟੀ ਆਏ ਗਏ ਤੇ ਮਿਲਦੀ ਸੀ।
ਕਣਕ ਦੀ ਰੋਟੀ ਤਾਂ ਮਿਲਦੀ ਸੀ ਕਦੇ ਕਦੇ ਮਿਲਦੀ ਸੀਗੀ, ਆਇਆ ਗਿਆ ਹੁੰਦਾ ਨਾ।
ਮੈਂ ਸੁਣਿਆ ਵੀ ਜਦੋਂ ਆਇਆ ਗਿਆ ਹੁੰਦਾ ਸੀ, ਸਾਨੂੰ ਕਹਿੰਦੇ ਇੱਕ ਰੋਟੀ ਕਣਕ ਦੀ ਮਿਲ ਜੂ ਅੱਜ।
ਸਾਨੂੰ ਸਾਡੀ ਬੇਬੇ ਨੂੰ ਕਹਿਣਾ ਵੀ ਆਹ ਕੰਮ ਕਰਕੇ ਆ, ਫਿਰ ਤੈਨੂੰ ਅੱਜ ਕਣਕ ਦੀ ਰੋਟੀ ਦਊ।
ਜੀ।
ਤੇ ਜੇ ਕਿਤੇ ਇੱਕ ਅੱਧੀ, ਕਿਉਂਕਿ ਜਿਹੜੀ ਬਾਜਰੇ ਦੀ ਰੋਟੀ ਸੀ ਨਾ, ਉਹ ਸੀ ਸਖਤ ਬਹੁਤੀ ਹੁੰਦੀ,
ਗੁਣਕਾਰੀ ਸੀ
ਗੁਣਕਾਰੀ ਤਾਂ ਸੀਗੀ, ਖਾਣੀ ਔਖੀ ਸੀ।
ਜੀ।
ਉਹ ਸੀਮੈਂਟ ਦੀ ਰੋਟੀ ਕਹਿੰਦੇ ਸੀ ਵੀ ਇਹ ਸੀਮੈਂਟ ਦੀ ਰੋਟੀ ਹੈ। ਜੇ ਤਾਂ ਗਰਮ ਗਰਮ ਖਾ ਲਈ, ਜੇ ਨਹੀਂ ਖਾਂਦੇ ਖਾਂਦੇ ਕਈ ਵਾਰ ਮੂੰਹ ਦੇ ਵਿੱਚ ਜੇ ਸੁੱਕ ਗਈ ਤਾਂ ਉਹ ਇੰਨੀ ਮਤਲਬ ਖੁਸ਼ਕ ਹੋ ਜਾਂਦੀ ਸੀ ਵੀ ਲੰਘਾਉਣੀ ਔਖੀ ਹੋ ਜਾਂਦੀ।
ਹਾਂਜੀ, ਸੁੱਕ ਗਈ ਹੈ। ਹਾਂ ਹਾਂ ਹਾਂ, ਲੰਘਾਉਣੀ ਔਖੀ ਸੀ।
ਲੱਸੀ ਠੰਡੀ ਅਤੇ ਬਾਜਰੇ ਦੀ ਰੋਟੀ, ਆਹ ਚੀਜ਼ ਹੁੰਦੀ ਸੀ ਸਾਡੇ ਕੋਲ ਖਾਣ ਨੂੰ।
ਹਾਂਜੀ ਜੀ ਜੀ।
ਬਾਜਰੇ ਦੀਆਂ ਬੱਕਲੀਆਂ ਬਣਾ ਦੇਣੀਆਂ ਵੀ ਲੈ ਅੱਜ ਆਹ ਖਾ ਲਓ।
ਜੀ
ਮੱਕੀ ਦੇ ਦਾਣੇ ਬਣਾ ਲੈਣੇ, ਮੁਰਮੁਰੇ ਬਣਾ ਲਏ ਜੀ, ਆਹ ਖਿੱਲਾਂ ਬਣਾ ਬੇਬੇ, ਖਿੱਲਾਂ ਬਣਾ ਦੀਆਂ, ਆਹ ਭੱਠੀ ਵਾਲੇ ਨੂੰ ਕਹਿਣਾ ਆ, ਉਹਨੇ ਕਹਿਣਾ ਕੀ ਖਿੱਲਾਂ ਬਣਾਉਣੀਆਂ ਕਿ ਮੁਰਮੁਰੇ ਬਣਾਉਣੇ ਆ?
ਜੀ ਜੀ ਹਾਂਜੀ
ਇਹ ਮੁਰਮੁਰੇ ਬਣਾ ਲੈਣੇ, ਕੋਈ ਵੀ ਖਿੱਲਾਂ ਬਣਾ ਲੈਣੀਆਂ।
ਜੀ।
ਇਹੋ ਜਿਹੇ ਕੰਮ ਚੱਲਦੇ ਸੀ ਉਦੋਂ।
ਤੇ ਆਪਾਂ ਇਹਦੇ ਗੱਡੇ ਦੇ ਜਿਹੜੇ ਪਾਰਟ ਨੇ ਜੀ, ਵੱਖ-ਵੱਖ ਪਾਰਟ ਨੇ, ਥੋੜ੍ਹਾ ਜਿਹਾ ਆਪਾਂ ਉਹਨਾਂ ਬਾਰੇ ਵੀ ਜਾਣਕਾਰੀ ਦਵਾਂਗੇ
ਹਾਂ ਹਾਂ, ਇਹ ਤੁਹਾਨੂੰ ਮੈਂ ਜਾਣਕਾਰੀ ਦਿੰਦਾ ਵੀ।
ਜੀ। ਮੈਂ ਮੈਂ ਨੇੜੇ ਕਰ ਲਾਂ ਕੈਮਰਾ, ਬਸ ਇਹਨੂੰ ਮੈਂ ਇੱਕ ਵਾਰੀ ਆਹ ਵੀਡੀਓ ਦਾ ਅੰਤ ਵੀ ਕਰਦੀ, ਉਹਦਾ ਮੈਂ ਵਿੱਚੋਂ ਲੈ ਲਾਂ ਸ਼ਾਟ।
ਹਾਂ, ਤੁਸੀਂ ਨੇੜੇ ਕਰ ਲਓ। ਹਾਂ
ਤੇ ਦੋਸਤੋ, ਇਹ ਸੀ ਬਾਈ ਜੀ ਉਹਨਾਂ ਨਾਲ ਆਪਣੀ ਸਾਰੀ ਗੱਲਬਾਤ, ਤੇ ਗੱਲਬਾਤ ਸਿਰਫ ਆਪਾਂ ਗੱਡੇ ਦੀ ਸ਼ੁਰੂ ਕੀਤੀ ਸੀ, ਤੇ ਜਦ ਗੱਲ ਕਰਦਿਆਂ ਕਰਦਿਆਂ ਚੋਂ ਗੱਲਾਂ ਚੋਂ ਗੱਲਾਂ ਨਿਕਲੀਆਂ, ਤਾਂ ਮੈਂ ਇਹ ਕਹੂੰਗਾ, ਮੈਂ ਸ਼ੁਰੂਆਤ ਵੀਡੀਓ ਦੀ ਇਹ ਕਹਿ ਕੇ ਕਰੀ ਸੀ ਕਿ ਬਾਈ ਜੀ ਕਲਾ ਪ੍ਰੇਮੀ ਨੇ, ਕਲਾਕਾਰ ਨੇ, ਪਰ ਜਦੋਂ ਗੱਲਬਾਤ ਕਰਕੇ ਹੋਰ ਜਾਣਕਾਰੀ ਮੈਨੂੰ ਇਹ ਮਿਲੀ ਆ, ਤੁਹਾਨੂੰ ਵੀ ਪਤਾ ਲੱਗਿਆ ਵਾ ਵੀ ਬਾਈ ਜੀ ਸਿਰਫ ਇੱਕ ਕਲਾਕਾਰ ਨਹੀਂ ਹੈ, ਬਾਈ ਜੀ ਸਿਰਫ ਵਿਰਸੇ ਜਾਂ ਵਿਰਾਸਤ ਨੂੰ ਸੰਭਾਲਣ ਵਾਲੇ ਨਹੀਂ ਹੈ, ਬਹੁਤ ਡੂੰਘੀ ਜਾਣਕਾਰੀ ਰੱਖਣ ਵਾਲੇ ਆ। ਹਰ ਇੱਕ ਗੱਲ ਤੇ ਪੁਰਾਣੇ Punjab ਦੀਆਂ ਗੱਲਾਂ ਹੋਈਆਂ, ਗੁਰਬਾਣੀ ਦੀਆਂ ਗੱਲਾਂ ਹੋਈਆਂ, ਬਲਦਾਂ ਦੀਆਂ ਗੱਲਾਂ ਕੀਤੀਆਂ ਬਾਈ ਜੀ ਉਹਨਾਂ ਨੇ, ਆਪਸੀ ਭਾਈਚਾਰੇ ਦੀਆਂ, ਪ੍ਰੇਮ ਦੀਆਂ ਗੱਲਾਂ ਕੀਤੀਆਂ। ਤੇ ਇੱਕ ਮੈਨੂੰ ਸਭ ਤੋਂ ਜਿਹੜੀ ਵਿਲੱਖਣ ਗੱਲ ਇਹ ਲੱਗੀ, ਬਹੁਤ ਸਾਰੇ ਲੋਕਾਂ ਨਾਲ ਬੈਠੇ ਆ, ਬਹੁਤ ਸਾਰੇ ਲੋਕਾਂ ਨਾਲ ਗੱਲਾਂ ਬਾਤਾਂ ਕਰਦੇ ਆ, ਪਰ ਕਦੇ ਵੀ ਇਹ ਨਹੀਂ ਹੋਇਆ ਕਿ ਸਾਡੇ ਅੱਜ ਵੀ ਉਵੇਂ ਹੀ ਚੱਲਦਾ। ਇਹ ਗੱਲ ਜ਼ਰੂਰ ਦੱਸਦੇ ਆ ਲੋਕ ਕਿ ਪਹਿਲਾਂ ਐਂ ਹੁੰਦਾ ਸੀ ਪਰ ਅੱਜ ਕੱਲ੍ਹ ਨਹੀਂ ਹੋ ਰਿਹਾ, ਪਰ ਬਾਈ ਜੀ ਉਹਨਾਂ ਨੇ ਦੱਸਿਆ ਕਿ ਸਾਡੇ ਅੱਜ ਵੀ ਉਹ ਚੱਲਦਾ ਸਾਰਾ ਕੁਝ। ਜਿਵੇਂ ਚੁੱਲ੍ਹੇ ਨਿਉਂਦੇ ਦੀ ਗੱਲ ਕੀਤੀ ਆਪਾਂ, ਜਾਂ ਕੋਈ ਪ੍ਰੋਗਰਾਮ ਚਾਹੇ ਖੁਸ਼ੀ ਦਾ ਚਾਹੇ ਗਮੀ ਦਾ, ਤਾਂ ਇਹ ਕਹਿੰਦੇ ਕਿ ਅਸੀਂ ਕਦੇ ਵੀ ਕੋਈ ਬੰਦਾ ਉਵੇਂ ਜਿਵੇਂ ਆਪਾਂ ਕਿਰਾਏ ਤੇ ਜਾਂ ਦਿਹਾੜੀ ਤੇ ਬੰਦੇ ਆਉਂਦੇ ਆ ਕੰਮ ਵਾਲੇ, ਪਰ ਉਵੇਂ ਕੋਈ ਨਹੀਂ ਆਉਂਦਾ, ਤੇ ਆਪਦੇ ਹੀ ਬੰਦੇ ਰਲ ਕੇ ਸਾਰਾ ਉਹ ਜਿਹੜਾ ਪ੍ਰੋਗਰਾਮ ਉਹ ਕਾਰ ਜਿਹੜਾ ਕਰਦੇ ਆ। ਬਹੁਤ ਖੁਸ਼ੀ ਹੋਈ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਸ਼ੁਕਰੀਆ ਬਾਈ ਜੀ।
ਜੀ ਆਇਆਂ ਨੂੰ।
ਹੁਣ ਆਪਾਂ ਨੇੜੇ ਕਰ ਲੈਂਦੇ ਹਾਂ ਜੀ।
ਇੱਕ ਗੱਲ ਰਹਿ ਗਈ ਆਪਣੀ ਵੀ ਸਾਡੇ ਹਾਲੇ ਰੋਟੀ ਵੀ ਪਿੱਤਲ ਦੇ ਭਾਂਡਿਆਂ 'ਚ ਉਵੇਂ ਖਾਂਦੇ ਆ।
ਕੋਈ ਗੱਲ ਨਹੀਂ, ਦੱਸੋ। ਅੱਛਾ ਜੀ, ਇਹ ਇਹ ਨਾ ਆਪਾਂ ਇੱਕ ਦਿਨ ਉਹ ਜਿਹੜਾ ਖੇਤੀ ਵਾਲੇ ਸੰਦ ਨੇ ਉਹ ਸਾਰੇ ਕਰਨੇ ਆਪਾਂ, ਕਿਸੇ ਦਿਨ ਕੱਢਦੇ ਆਪਾਂ ਟਾਈਮ।
ਹਾਂ। ਅੱਛਾ,
ਆ ਗੱਡਾ ਤੁਸੀਂ ਕਹਿੰਦੇ ਜਾਣ ਚਲਿਆ ਜਾਣਾ, ਮੈਂ ਤਾਂ ਫਿਰ ਇਹ ਤੇ ਫੋਕਸ ਰੱਖਿਆ, ਆਪਾਂ ਉਹ ਸਾਰਾ ਕਰਦੇ ਹਾਂ ਕਿਸੇ ਦਿਨ।
ਇਹ ਤਾਂ ਆਉਣ ਵਾਲਾ ਸੀ ਸਾਡਾ। ਹਾਂ।